ਵੀ ਦਵਾ ਦਿੰਨੇ ਆ, ਕਿਉਂਕਿ ਤੁਸੀਂ ਜਦ ਪੰਜਾਬ ਦੇ ਗੱਲ ਪੈ ਗਏ, ਉੱਤਰਾਖੰਡ 'ਚ ਤੁਹਾਡੇ ਹੋਣੇ ਨਹੀਂ ਬੰਦੇ ਮਦਦ ਕਰਨ ਵਾਲੇ ਨਾ, ਅਸੀਂ ਮਦਦ ਕਰ ਦਿੰਨੇ ਆ, ਕੋਈ ਨਹੀਂ ਪੰਜਾਬੀ, ਕਿਉਂਕਿ ਜਲੂਸ ਤਾਂ ਤੁਸੀਂ ਸਾਡਾ ਕੱਢ ਰਹੇ।
हाँ हाँ जी। हाँ।
ਹੈਰੀਟੇਜ ਸਟਰੀਟ ਇੱਥੇ ਪੂਰੀ ਦੁਨੀਆ 'ਚ ਲੋਕ ਮੱਥਾ ਟੇਕਣ ਆਉਂਦੇ ਨੇ, ਤੂੰ ਉਰੇ ਹੀ ਆ ਕੇ ਬੈਠ ਗਿਆ।
नहीं
ਲਿਆ ਦੇ ਤੇਰੀ ਕੁੜੀ ਦਾ ਨੰਬਰ ਦੇ। ਨੰਬਰ ਤਾਂ ਹੈਗਾ ਤੇਰੀ ਕੁੜੀ ਦਾ। ਤੂੰ ਕਹਿੰਦਾ ਨੌਕਰੀ ਲੱਗੀ ਹੋਈ ਆ, ਕੀ ਨੌਕਰੀ ਕਰਦੀ ਆ ਉਹ?
नहीं नहीं नहीं, कहाँ है? मैं एक पीने का ना।
ਤੂੰ ਭੀਖ ਨਹੀਂ ਮੰਗ ਰਿਹਾ ਇੱਥੇ।
ए, हाँ भीख मांग रहा है तो मैं गलत।
ਤੈਨੂੰ ਇੱਥੋਂ ਹੁਣ ਤੇਰਾ ਪੱਕਾ ਪ੍ਰਬੰਧ ਕਰਕੇ ਜਾਣਾ। ਤੁਸੀਂ ਜਿਹੜਾ ਉਰੇ ਜਲੂਸ ਕੱਢਣ ਲੱਗੇ ਹੋ ਨਾ ਪੰਜਾਬੀਆਂ ਦਾ, ਪੂਰੀ ਦੁਨੀਆ 'ਚੋਂ ਲੋਕ ਸੰਗਤ ਆਉਂਦੀ ਆ ਉਰੇ, ਇਹ ਦਿਖਾ ਰਹੇ ਨੇ ਵੀ ਪੰਜਾਬੀ ਭੀਖ ਮੰਗਦੇ ਨੇ ਉਰੇ।
हाँ जी, आपको देखा भाई साहब, आपको सब
ਜੇ ਉੱਪਰ ਦੀ ਦਾਦਾ ਕਹਿੰਦਾ ਕੁੜੀ ਨੂੰ ਨੌਕਰੀ ਲਵਾਉਣਾ ਤਾਂ ਭੀਖ ਮੰਗਦਾ।
मैं
ਤੁਹਾਡੇ ਤੁਹਾਡੇ ਕਰਕੇ, ਤੈਨੂੰ ਪਤਾ ਤੁਹਾਡੇ ਕਰਕੇ ਜਿਹੜੇ ਸਾਡੇ ਪੰਜਾਬੀ ਲੋੜਵੰਦ ਨੇ ਉਹਨਾਂ ਦੀ ਮਦਦ ਨਹੀਂ ਹੋ ਰਹੀ।
पैसा है पैसा। हाँ। एक बात सुन लो, एक
ਵੀ ਦੇ ਘਰਾਂ 'ਚ ਬੈਠੇ ਨੇ, ਆਹ ਦੇਖ ਲਓ, ਹਜੇ ਇਹਨੂੰ ਲੋੜ ਆ ਭੀਖ ਦੀ।
हाँ नहीं है, इन लोग तो पूरा साल मांग रहा है पूरा।
ਤੁਸੀਂ ਸਾਡਾ ਜਲੂਸ ਕੱਢਦੇ ਹੋ ਨਾ, ਤੁਹਾਡਾ ਜਲੂਸ ਅਸੀਂ ਕੱਢਦੇ ਹਾਂ। ਹੁਣ ਆ ਜਾਣ ਤੇਰੇ ਫੈਨ ਜਿਹੜੇ ਹੈਗੇ ਨੇ ਉਰੇ। ਆਹ ਫੌਜੀ ਵੀਰਾ ਦੇਖ ਲਓ, ਇਹ ਵਿਚਾਰਾ ਹੱਥ ਅੱਡ ਰਿਹਾ ਮੁੰਡੇ ਦੇ ਇੰਜੈਕਸ਼ਨ ਲਗਾਉਣਾ, ਤੁਸੀਂ ਸ਼ਾਇਦ ਵੀਡੀਓ ਦੇਖੀ ਹੋਣੀ ਆ।
मैं मैं वो काम नहीं करता।
ਇਹ ਜਿਹਾ ਕਰਕੇ ਉਹਨਾਂ ਦੀ ਮਦਦ ਨਹੀਂ ਹੁੰਦੀ। ਕਿੰਨੀਆਂ ਸਾਡੀਆਂ ਧੀਆਂ ਭੈਣਾਂ ਵਿਆਹ ਤੋਂ ਬੈਠੀਆਂ ਨੇ ਇਹਨਾਂ ਕਰਕੇ। ਇਹਨੇ ਕੁੜੀ ਨੂੰ ਨੌਕਰੀ ਲਵਾਉਣਾ ਇਹਨੇ।
ਜਿਹੜੇ ਬਾਹਰਲੀ ਸਟੇਟਾਂ ਤੋਂ ਵੀ ਇਹ ਹੈ ਵੀ
ਦੋ ਹਜ਼ਾਰ ਤੇਈ ਦਾ ਬੈਠਾ ਜੀ, ਅੱਜ ਤੱਕ ਕਹਿੰਦਾ ਮੈਨੂੰ ਕਿਸੇ ਨੇ ਰੋਕਿਆ ਨਹੀਂ, ਕਹਿੰਦਾ ਨਹੀਂ ਮੈਂ ਰੁਕ ਜਾਣਾ।
नहीं सुन लो बाबू जी, आप छोड़ के जाएगा मुझे, मैं घर चले जाऊंगा, दोबारा आप देखेगा नहीं।
ਮੇਰੀ ਯਾਰ ਇੱਕ ਆਪਣਾ ਵਾਪਸ ਚਲੇ ਜਾ, ਉਰੇ ਨਹੀਂ ਦਿਖਾਈ ਦੇਣਾ ਚਾਹੁੰਦਾ ਉਰੇ।
ठीक है,
ਹਾਂ, ਜਿਹੜਾ ਬੰਦਾ ਮਿਹਨਤ ਕਰਨ ਵਾਲਾ ਉਹਨੂੰ ਸਾਡਾ ਸਤਿਕਾਰ ਆ, ਜੇ ਪਰਦੇਸੀ ਆ, ਜੇ ਜਿਹੜਾ ਮਰਜ਼ੀ ਆ, ਮਿਹਨਤ ਕਰੋ, ਕੰਮ ਕਰੋ ਆਪਣਾ, ਪਰ ਆਹ ਕੰਮ ਨਹੀਂ ਅਸੀਂ ਉਰੇ ਹੋਣ ਦੇਣਾ।
हाँ ठीक, हाँ
ਤੇ ਇੱਕ ਗੱਲ ਸੁਣ ਲੈ, ਇਸ ਟਾਈਮ ਤਾਂ ਕੈਮਰਾ ਚੱਲ ਰਿਹਾ ਨਾ, ਅਸੀਂ ਕੈਮਰਾ ਬੰਦ ਵੀ ਕਰ ਲੈਂਦੇ ਹੁੰਦੇ ਆ।
हाँ, नहीं नहीं चलने दो, मैं अभी दो चार दिन रहूंगा जी।
ਹਾਂ, ਸਮਝ ਜਾ। ਹਾਂ,
आप सामान उठा दो, मैं यहाँ काम करूंगा, रुमाल वाला, डिब्बा वाला।
ਆਹੋ, ਇਹਨੇ ਯਾਰ ਬਹਾਨਾ ਹੀ ਬਣਾਉਣਾ ਕਦਰੇ। ਜੇ ਭੀਖ ਮੰਗਦਾ ਦੇਖ ਲਿਆ।
भाजी
ਤੇਰੀ ਗੱਲ ਮੈਨੂੰ ਵਧੀਆ ਲੱਗੀ, ਪਰ ਇਹ ਗੱਲ ਤੇ ਖਰਾ ਉਤਰੀ ਹੁਣ, ਠੀਕ ਆ।
ਇਹ ਹੋ ਗਿਆ ਨਾ ਪੰਜ ਸੌ ਵੀਹ ਕੈਨੀਆਂ ਪਾ ਕੇ।
ਕਿੰਨਾ ਹੋ ਗਿਆ ਜੀ?
ਪੰਜ ਸੌ ਵੀਹ ਰੁਪਏ।
ਠੀਕ।
ਵਾਧੂ ਸਮਾਨ ਇੰਨਾ ਕੁ।
आप
ਜਦੋਂ ਸਿੰਘ ਅਰਦਾਸ ਕਰਕੇ ਤੁਰ ਪੈਂਦੇ ਨੇ ਨਾ, ਫਿਰ ਕੰਮ ਫਤਿਹ ਕਰਕੇ ਹਟੀਦਾ, ਚਾਹੇ ਮਹੀਨਾ ਲੱਗ ਜਾਵੇ, ਛੇ ਮਹੀਨੇ ਲੱਗ ਜਾਣ, ਸਾਲ ਲੱਗ ਜਾਣ, ਕੰਮ ਪੂਰੀ ਸਫਾਈ ਕਰਕੇ ਹੀ ਹਟਾਂਗੇ ਹੁਣ। ਇਹ ਦੇਖ ਸਕਦੇ ਹੋ ਸਵੇਰੇ ਹਜੇ ਅੱਠ ਵਜੇ ਨੇ, ਸਾਡੇ ਆਉਣ ਤੋਂ ਪਹਿਲਾਂ ਦਾ ਬੈਠਾ ਇਹ ਬੰਦਾ ਇੱਥੇ। ਆਹ ਦੇਖ ਸਕਦੇ ਹੋ ਤੁਸੀਂ, ਅੱਠ ਵੀ ਹਜੇ ਪੂਰੇ ਨਹੀਂ ਵੱਜੇ, ਇੱਕ ਮਿੰਟ ਪਿਆ, ਉਹ ਤੋਂ ਪਹਿਲਾਂ ਦਾ ਪਤਾ ਨਹੀਂ ਕਦੋਂ ਦਾ ਬੈਠਾ ਇਹ। ਇਹ ਪੂਰੀ ਦੁਨੀਆ 'ਚੋਂ ਸੰਗਤ ਇੱਥੇ ਨਤਮਸਤਕ ਹੋਣ ਦੇ ਲਈ ਆਉਂਦੀ ਹੈ ਦਰਬਾਰ ਸਾਹਿਬ ਤੇ। ਕੀ ਇਹ ਦਿੱਖ ਪੇਸ਼ ਕਰਨੀ ਚਾਹੁੰਦੇ ਨੇ ਸਿੱਖ ਧਰਮ ਦੀ, ਪੰਜਾਬ ਦੀ? ਇਹ ਸਰਕਾਰਾਂ ਨੂੰ ਇਹ ਤੇ ਸੋਚਣਾ ਚਾਹੀਦਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਆ ਬਾਬਾ ਜੀ?
अनुप राय, अनुप राय, अनुप राय।
ਹੈਂ? ਕੀ ਔਨ ਓਬਰਾਏ?
हाँ जी,
ਕਿੱਥੇ ਦਾ ਰਹਿਣ ਵਾਲਾ?
मैं उत्तराखंड रुद्रपुर का।
ਇੱਥੇ ਕਦੋਂ ਤੋਂ ਭੀਖ ਮੰਗਦਾ?
ये मैं दो हज़ार तेईस में हुआ, मैं तो बस थोड़ा कर्जा में फंस गया इसलिए आया।
ਕਿੰਨੇ ਵਜੇ ਆ ਕੇ ਬੈਠੇ ਇੱਥੇ ਹੁਣ ਤੂੰ ਸਵੇਰੇ?
बस अभी अभी आया।
ਕਿੰਨੇ ਵਜੇ ਤੱਕ ਬੈਠਦਾ?
बस मैं एक दो घंटा बैठता है।
ਤੇਰੇ ਪਰਿਵਾਰ 'ਚ ਕੌਣ ਕੌਣ ਆ?
मेरे दो लड़की है, एक लड़का है।
ਹਾਂ, ਲੜਕਾ ਕੀ ਕਰਦਾ ਤੇਰਾ?
लड़का छोटा है सबसे।
ਨੰਬਰ ਦੇ, ਕਿੱਥੇ ਰਹਿੰਦਾ ਪਰਿਵਾਰ ਤੇਰਾ?
उत्तराखंड रुद्रपुर।
ਨੰਬਰ ਦੇ ਉਹਨਾਂ ਦਾ, ਕਿਉਂਕਿ ਤੈਨੂੰ ਅਸੀਂ ਹੁਣ ਇੱਥੋਂ ਲੈ ਕੇ ਚੱਲੇ ਆ।
हाँ।
ਠੀਕ ਆ, ਇੱਥੋਂ ਲੈ ਕੇ ਚੱਲੇ ਆ ਤੈਨੂੰ ਅਸੀਂ ਹੁਣ।
हाँ जी। हाँ।
ਤੈਨੂੰ ਪਤਾ ਵੀ ਪੂਰੀ ਦੁਨੀਆ 'ਚੋਂ ਲੋਕ ਇੱਥੇ ਮੱਥਾ ਟੇਕਣ ਲਈ ਆਉਂਦੇ ਨੇ।
हाँ।
ਤੂੰ ਕੀ ਦਿਖਾਉਣਾ ਚਾਹੁੰਦਾ ਵੀ ਸਿੱਖ ਭੀਖ ਮੰਗਦੇ ਨੇ, ਪੰਜਾਬੀ ਭੀਖ ਮੰਗਦੇ ਨੇ? ਤੇਰੇ ਉੱਤਰਾਖੰਡ 'ਚ ਕੋਈ ਜਗ੍ਹਾ ਨਹੀਂ ਹੈਗੀ ਭੀਖ ਮੰਗਣ ਲਈ?
हाँ जी। अरे लड़का का थोड़ा नौकरी, अ, लड़की का थोड़ा नो, शादी है, इसीलिए मैं।
ਲੈ ਲੜਕੀ ਦਾ ਨੰਬਰ ਦੇ, ਸ਼ਾਦੀ ਵਾਸਤੇ ਅਸੀਂ ਉਹਦਾ ਮਦਦ ਕਰ ਦਿੰਦੇ ਆ, ਉਹਦੇ ਪੈਸੇ ਭੇਜ ਦਿੰਦੇ ਆ ਉੱਥੇ, ਦਹੇਜ ਦਾ ਸਮਾਨ ਵੀ ਦਵਾ ਦਿੰਦੇ ਆ।
हाँ।
ਕਿਉਂਕਿ ਤੁਸੀਂ ਜਦ ਪੰਜਾਬ ਦੇ ਗਲ ਪੈ ਗਏ, ਉੱਤਰਾਖੰਡ 'ਚ ਤੁਹਾਡੇ ਹੋਣੇ ਨਹੀਂ ਬੰਦੇ ਮਦਦ ਕਰਨੇ ਵਾਲੇ ਨਾ, ਅਸੀਂ ਮਦਦ ਕਰ ਦਿੰਦੇ ਆ, ਕੋਈ ਨਹੀਂ ਪੰਜਾਬੀ, ਕਿਉਂਕਿ ਜਲੂਸ ਤਾਂ ਤੁਸੀਂ ਸਾਡਾ ਕੱਢ ਰਹੇ ਹੋ ਨਾ ਇੱਥੇ, ਸਾਡਾ ਜਲੂਸ ਕੱਢਣ ਲੱਗੇ ਹੋ ਤੁਸੀਂ।
हाँ। हाँ जी। हाँ। हाँ। हाँ।
ਹੈਰੀਟੇਜ ਸਟਰੀਟ ਇੱਥੇ ਪੂਰੀ ਦੁਨੀਆ 'ਚ ਲੋਕ ਮੱਥਾ ਟੇਕਣ ਆਉਂਦੇ ਨੇ, ਤੂੰ ਉਰੇ ਹੀ ਆ ਕੇ ਬੈਠ ਗਿਆ।
नहीं।
ਲੈ ਦੇ ਤੇਰੀ ਕੁੜੀ ਦਾ ਨੰਬਰ ਦੇ।
अरे फोन नहीं आया मेरे।
ਨੰਬਰ ਤਾਂ ਹੈਗਾ ਤੇਰੀ ਕੁੜੀ ਦਾ। ਤੂੰ ਕਹਿੰਦਾ ਨੌਕਰੀ ਲੱਗੀ ਹੋਈ ਆ, ਕੀ ਨੌਕਰੀ ਕਰਦੀ ਆ ਉਹ?
नहीं नहीं नहीं। कहाँ है वो लड़की का थोड़ा नौकरी लगने का कोई फोन फोन नहीं है हमारा, हम झूठ बोलते हैं।
ਕੀ ਨੌਕਰੀ ਲੱਗਣਾ ਕੁੜੀ ਨੇ?
वो कोई अ, एक हमारा वहाँ कंपनी है, कंपनी से बातचीत चल रहा है।
ਅੱਛਾ, ਫਿਰ ਉਹਦੇ ਵਾਸਤੇ ਪੈਸੇ ਚਾਹੀਦੇ ਨੇ?
नहीं नहीं।
ਨਹੀਂ ਫਿਰ ਭੀਖ ਕਾਹਤੋਂ ਮੰਗਦਾ?
पर
ਭੀਖ ਦਾ ਕਾਰਨ ਦੱਸ ਤੂੰ ਮੈਨੂੰ, ਉਰੇ ਭੀਖ ਕਿਉਂ ਮੰਗਦਾ ਤੂੰ?
नहीं, मैं दारू नहीं, हम यहाँ पीता नहीं। देखो भाई साहब, मैं गलत बोलता नहीं, मैं घर गृहस्थी वाला है, मैं एक पीने खाना
ਤੂੰ ਭੀਖ ਨਹੀਂ ਮੰਗ ਰਿਹਾ ਇੱਥੇ।
ए, हाँ भीख मांग रहा है तो मैं गलत।
ਤੈਨੂੰ ਅਹ, ਕਿਹਨੇ ਦੱਸਿਆ ਵੀ ਇੱਥੇ ਗੁਰਦੁਆਰੇ ਸਾਹਿਬ 'ਚ ਮਰਿਆਦਾ ਭੀਖ ਮੰਗਣ ਦੀ?
हाँ।
ਤੈਨੂੰ ਪਤਾ ਵੀ ਸਾਡੇ ਇਹ ਚੀਜ਼ ਦਾ ਕੋਈ ਸਥਾਨ ਨਹੀਂ ਹੈਗਾ ਭੀਖ ਮੰਗਣ ਦਾ ਸਿੱਖ ਧਰਮ ਦੇ ਵਿੱਚ?
हाँ मैं हाँ, मना करेगा तो मांगूंगा नहीं, मना करेगा तो मांगूंगा नहीं, बस कोई मना नहीं करा है।
ਤੈਨੂੰ ਕਿਸੇ ਨੇ ਨਹੀਂ, ਸਰਕਾਰ ਨੇ, ਪੁਲਿਸ ਨੇ, ਕਿਸੇ ਨੇ ਨਹੀਂ ਰੋਕਿਆ ਹਜੇ ਤੱਕ ਉਰੇ?
नहीं रोका नहीं। आप जैसे बोल रहे हैं बोल रहे हैं तो मैं चले जाऊंगा, फिर क्या बात। ये पैर है नहीं, आप तो सोच रहे हैं ये ये देखो मैं
ਇੱਥੇ ਰੁਮਾਲ ਹੈਗੀ ਆ ਕਿਸੇ ਕੋਲ? ਰੁਮਾਲ ਕੱਢੀ ਯਾਰ ਇਹਦੇ, ਦੇਖੀਏ ਕੀ ਕੀ ਇਹ ਪਾਈ ਫਿਰਦਾ ਇਹ।
ये देखा रहा है, सब देखा रहा है आपका क्या क्या
ਦੇਖਾਂਗੇ, ਕੋਈ ਗੱਲ ਨਹੀਂ। ਤੇਰਾ ਨੰਬਰ ਦੇ ਉੱਧਰ ਦਾ ਨਾਲੇ। ਤੈਨੂੰ ਅਸੀਂ ਇੱਥੋਂ ਛੱਡ ਕੇ ਨਹੀਂ ਜਾਣਾ, ਇੱਥੋਂ ਹੁਣ ਤੇਰਾ ਪੱਕਾ ਪ੍ਰਬੰਧ ਕਰਕੇ ਜਾਣਾ।
नहीं है।
ਤੁਸੀਂ ਜਿਹੜਾ ਉਰੇ ਜਲੂਸ ਕੱਢਣ ਲੱਗੇ ਹੋ ਨਾ ਪੰਜਾਬੀਆਂ ਦਾ,
हाँ जी।
ਕੱਢ ਕੀ ਕੀ ਆ ਤੇਰੇ ਕੋਲ? ਪਹਿਲਾਂ ਕੱਢ ਲੈ ਸਾਰਾ ਕੁਝ ਇੱਥੇ।
मैं देखा रहा, सब आपको देखा भाई साहब, आपको सब
ਪੂਰੀ ਦੁਨੀਆ 'ਚੋਂ ਲੋਕ ਸੰਗਤ ਆਉਂਦੀ ਆ ਉਰੇ, ਇਹ ਦਿਖਾ ਰਹੇ ਨੇ ਵੀ ਪੰਜਾਬੀ ਭੀਖ ਮੰਗਦੇ ਨੇ ਉਰੇ।
सब आपको देखा रहा है, मैं
ਹਜੇ ਉੱਪਰ ਦੀ ਦਾਦਾ ਕਹਿੰਦਾ ਕੁੜੀ ਨੂੰ ਨੌਕਰੀ ਲਵਾਉਣਾ ਤਾਂ ਭੀਖ ਮੰਗਦਾ। ਕੁੜੀ ਦਾ ਫਿਰ ਠੇਕਾ ਅਸੀਂ ਲੈ ਲਿਆ ਉੱਤਰਾਖੰਡ ਵਾਲਿਆਂ ਦਾ।
देखा रहा है, देखा रहा है, आपको पैसा है पैसा।
ਤੁਹਾਡੇ ਤੁਹਾਡੇ ਕਰਕੇ, ਤੈਨੂੰ ਪਤਾ ਤੁਹਾਡੇ ਕਰਕੇ ਜਿਹੜੇ ਸਾਡੇ ਪੰਜਾਬੀ ਲੋੜਵੰਦ ਨੇ ਉਹਨਾਂ ਦੀ ਮਦਦ ਨਹੀਂ ਹੋ ਰਹੀ।
हाँ। एक बात सुन लो, एक पैसा है बस, और कुछ नहीं।
ਤੁਸੀਂ ਉਰੇ ਆ ਕੇ ਇਕੱਠੇ ਕਰ ਲੈਣੇ, ਸਾਡੇ ਪੰਜਾਬੀਆਂ ਦੇ ਘਰਾਂ 'ਚ ਬੈਠੇ ਨੇ।
आप एक बात सुन लो।
ਆਹ ਦੇਖ ਲਓ, ਹਜੇ ਇਹਨੂੰ ਲੋੜ ਆ ਭੀਖ ਦੀ।
ਓਏ ਹੋਏ, ਪੰਜ ਸੌ ਪੰਜ ਸੌ ਵਾਹ ਜੀ ਵਾਹ।
हाँ नहीं है।
ਕਰ ਜਾ, ਤੇਰਾ ਮੈਂ ਪੱਕਾ ਪੈਂਚਰ ਲਾ ਕੇ ਜਾਊਂਗਾ, ਐ ਨਹੀਂ ਛੱਡਦੇ ਤੁਹਾਨੂੰ ਅਸੀਂ ਫਿਰ ਕੱਚੇ ਪੈਰੀਂ।
अरे अरे नहीं है, मैं पाजी ये नुक्कड़
ਪਰੇ ਹੱਥ ਕਰ ਲੈ, ਹੱਥ ਪਰੇ ਕਰ ਲੈ।
रुक जाओ, मैं खोल के दे रहा है। आप जैसे बोल रहे हैं,
ਕਿਤੇ ਹੋਰ ਕਿਤੇ ਇਹਦੇ ਵਾਂਗੂ ਤੇਰਾ ਹੱਥ ਵੀ ਬੰਨਣਾ ਪੈ ਜਾਵੇ ਤੈਨੂੰ ਹੁਣ।
आप जैसे बोल रहे हैं, देखो वो इन लोग तो पूरा साल मांग रहा है पूरा।
ਤੁਸੀਂ ਸਾਡਾ ਜਲੂਸ ਕੱਢਦੇ ਹੋ ਨਾ, ਤੁਹਾਡਾ ਜਲੂਸ ਅਸੀਂ ਕੱਢਦੇ ਹਾਂ ਹੁਣ। ਆ ਜਾਣ ਤੇਰੇ ਫੈਨ ਜਿਹੜੇ ਹੈਗੇ ਨੇ ਉਰੇ, ਜਿਹੜਿਆਂ ਨੂੰ ਲੱਗਦਾ ਨਾ ਗਰੀਬਾਂ ਨਾਲ ਧੱਕਾ, ਉਹਨਾਂ ਨੂੰ ਆ ਨਹੀਂ ਦਿਖਦਾ ਵੀ ਪੰਜਾਬ ਦਾ ਜਲੂਸ ਕੱਢਿਆ ਪਿਆ ਇਹਨਾਂ ਲੋਕਾਂ ਨੇ।
आप जैसा बोल रहा है ना, है ही नहीं, कुछ है ही नहीं।
ਕੱਢ ਕੱਢ ਤੂੰ, ਤੇਰਾ ਦੇਖਦੇ ਆ।
आप आपको दिखा दिए तो आपको सब तो आप
ਨਹੀਂ, ਇਹ ਸਬਰ ਨਹੀਂ ਆਇਆ ਤੇਰਾ ਹਜੇ, ਇੰਨੀ ਨੋਟਾਂ ਨਾਲ ਤੇਰੀਆਂ ਜੇਬਾਂ ਭਰੀਆਂ ਪਈਆਂ ਨੇ।
ये देखो नहीं है पाजी, आप तो सब जीप चेक कर लिया और है ही नहीं।
ਉਹ ਜਿਹੜਾ ਫੌਜੀ ਵੀਰ ਆ, ਉਹਨਾਂ ਦਾ ਫੋਨ ਕਰੀ, ਉਹਨਾਂ ਨੂੰ ਕਦੋਂ ਆਉਣਾ, ਉਹਨਾਂ ਨੂੰ ਮਦਦ ਪਵਾਈ ਇਹਦੀ। ਸਾਡੇ ਪੰਜਾਬੀ ਜਿਹੜੇ ਲੋੜਵੰਦ ਨੇ ਉਹ ਰਹਿ ਜਾਂਦੇ ਨੇ, ਇਹ ਜੇਬਾਂ ਭਰੀ ਫਿਰਦੇ ਨੇ ਉੱਤਰਾਖੰਡ ਚੋਂ ਆ ਕੇ।
नहीं, आप मना करता है तो मांगूंगा नहीं मैं तो।
ਨਹੀਂ, ਜੇ ਦਿੱਕਤ ਆ ਉਰੇ ਪਿੰਗਲਵਾੜਾ, ਉੱਥੇ ਦਾਖਲ ਹੋ ਜਾ ਤੂੰ।
हाँ जी,
ਅਸੀਂ ਤਾਂ ਪਿੱਛੇ ਯਾਦ
ਪਿੰਗਲਵਾੜਾ ਉੱਥੇ ਦਾਖਲ ਹੋ
आज तक
ਕਰਦੇ ਸੀ, ਮੈਂ ਕਿਹਾ
ਜਾ।
बोला नहीं कोई, मैं बोलेगा तो मैं चले जाऊंगा।
ਇੱਥੇ ਫਿਰਦੇ, ਇੱਥੇ ਆਏ ਨਹੀਂ ਤੁਸੀਂ। ਇਹ ਤਾਂ ਪਿੱਛੇ ਯਾਦ ਕਰੀ ਜਾਂਦੇ ਸੀ
हम ऐसा नहीं है बाबूजी, हम देखो इन लोग को सबको पता है मैं ज्यादा टाइम मांगता नहीं।
ਕੀ ਕੀ ਨਾਮ ਹੈ ਤੇਰਾ?
अनूप राय, उत्तराखंड।
ਬਦਨਾਮ ਆਪਣੇ ਪੰਜਾਬੀ ਹੋਏ ਵੇ ਇਹਨਾਂ ਕਰਕੇ ਸਾਰੇ, ਜਿੰਨੇ ਵੀ ਯੂਪੀ ਬਿਹਾਰ
हाँ,
ਕਰਦੇ ਨੇ ਵੀਰੇ, ਮੂਹਰੇ ਬੈਠੇ ਨੇ ਹੁਣ ਪੂਰੇ ਉਹ ਚੋਂ ਆ ਰਹੀ ਹੈ ਸੰਗਤ।
ਦੇ ਆ, ਸਾਰੇ ਯੂਪੀ ਬਿਹਾਰ ਦੇ। ਆਪਣਾ ਪੰਜਾਬੀ ਘੱਟ ਤੋਂ ਹੀ ਹੋਊਗੇ, ਦਸ ਪਰਸੈਂਟ ਹੋਣਗੇ।
ਆਪਣਾ ਫੌਜੀ ਵੀਰਾ ਦੇਖ ਲਓ, ਇਹ ਵਿਚਾਰਾ ਹੱਥ ਅੱਡ ਰਿਹਾ ਮੁੰਡੇ ਦੇ ਇੰਜੈਕਸ਼ਨ ਲਗਾਉਣਾ, ਤੁਸੀਂ ਸ਼ਾਇਦ ਵੀਡੀਓ ਦੇਖੀ ਹੋਣੀ ਆ।
मैं मैं वो काम नहीं करता है।
ਇਹ ਜਿਹਾ ਕਰਕੇ ਉਹਨਾਂ ਦੀ ਮਦਦ ਨਹੀਂ ਹੁੰਦੀ।
ਉਹ ਸਤਾਈ ਸਤਾਈ ਕਰੋੜ ਵਾਲੇ ਦੀ
ਕਿੰਨੀਆਂ ਸਾਡੀਆਂ ਧੀਆਂ ਭੈਣਾਂ ਵਿਆਹ ਤੋਂ ਬੈਠੀਆਂ ਨੇ ਇਹਨਾਂ ਕਰਕੇ। ਹੁਣ ਅਸੀਂ ਥੋੜੇ ਹਫ਼ਤਾ ਕੁ ਹੋਇਆ ਫੜਿਆ ਇਹਦੇ ਨਾਲ ਦਾ ਯੂਪੀ ਦਾ, ਕਹਿੰਦਾ ਪੋਤੀ ਦਾ ਵਿਆਹ ਕਰਨਾ।
ਉਹ ਜੈਤੇ ਕੀ ਨਾਂ ਸੀ ਉਹਦਾ?
ਆਹੋ ਇਦਾਂ ਦਾ ਹੀ ਸੀ ਉਹ ਨਿਕਲਿਆ ਕੀ ਬਾਅਦ ਚ। ਹੁਣ ਚੱਲ ਸਾਡੀਆਂ ਮਾਵਾਂ ਭੈਣਾਂ ਖੜੀਆਂ ਨੇ ਵੀ ਇਹੋ ਜਿਹੇ ਕੰਮ ਲਈ ਉਹ ਪੈਸੇ ਇਕੱਠੇ ਕਰਦਾ ਸੀਗਾ। ਹੁਣ ਜਿਹੜੇ ਬੰਦੇ ਨੇ ਉਹਨੂੰ ਦੇਤਾ, ਵੀਡੀਓ ਦੇਖ ਲਿਓ, ਮੁੜ ਕੇ ਲੋ- ਜਿਹੜਾ ਅਸਲੀ ਜ਼ਰੂਰਤਮੰਦ ਆ ਉਹਦੀ ਮਦਦ ਕਰਨ ਲੱਗੇ ਵੀ ਸੋਚਦਾ।
ਪੰਜ ਪੰਜ ਸੌ ਦੇ ਨੋਟ ਨਿਕਲੇ ਆ
ਇਹਨਾਂ ਦਾ ਸਬਰ ਨਹੀਂ ਹੈਗਾ। ਕਹਿੰਦਾ ਕੁੜੀ ਨੂੰ ਨੌਕਰੀ ਲਵਾਉਣਾ, ਪੰਜਾਬੀਆਂ ਨੇ ਠੇਕਾ ਲਿਆ ਕਹਿੰਦਾ ਉੱਤਰਾਖੰਡ ਵਾਲਿਆਂ ਦਾ ਵੀ। ਕਹਿੰਦਾ ਆਪਣੇ ਭੈਣ ਭਰਾਵਾਂ ਨੂੰ ਛੱਡ ਦਿਓ ਤੁਸੀਂ, ਜਿਨ੍ਹਾਂ ਦੀ ਮਦਦ ਕਰਨੀ ਹੈ ਸਾਡੀ ਮਦਦ ਕਰ ਦਿਓ, ਸਾਡੀਆਂ ਜੇਬਾਂ ਭਰ ਦਿਓ।
ਪੰਜਾਬੀਆਂ ਨੂੰ ਨੌਕਰੀਆਂ ਮਿਲਦੀਆਂ ਨਹੀਂ ਦੱਸ ਇੱਥੇ, ਉਹ ਵਿਚਾਰੇ ਤੁਰੇ ਫਿਰਦੇ ਆ,
ਇਹਨੇ ਕੁੜੀ ਨੂੰ ਨੌਕਰੀ ਲਵਾਉਣਾ ਇਹਨੇ।
ਜਿਹੜੇ ਬਾਹਰਲੀ ਸਟੇਟਾਂ ਤੋਂ ਆਉਂਦੇ, ਉਹਦਾ ਉਹਨਾਂ ਲਈ ਇਹ ਹੈ ਵੀ ਪੰਜਾਬੀ
ਉਹ ਤੁਰੇ ਫਿਰਦੇ ਆ। ਹਾਂ,
ਦੋ ਹਜ਼ਾਰ ਤੇਈ ਦਾ ਬੈਠਾ ਜੀ, ਅੱਜ ਤੱਕ ਕਹਿੰਦਾ ਮੈਨੂੰ ਕਿਸੇ ਨੇ ਰੋਕਿਆ ਨਹੀਂ, ਕਹਿੰਦਾ ਨਹੀਂ ਮੈਂ ਰੁਕ ਜਾਂਦਾ।
ਬੰਦਾ।
नहीं, दो हज़ार तेईस में एक्सीडेंट हुआ, मैं इसी बार आया, तीन चार महीना हुआ।
ਪੰਜਾਬੀ ਨੇ ਕੀਤਾ ਐਕਸੀਡੈਂਟ?
हाँ हाँ, हमारा वहाँ पंजाबी का गाड़ी से एक्सीडेंट हुआ।
ਪੰਜਾਬੀ ਨੇ ਕੀਤਾ ਸੀ, ਉੱਥੇ ਹੋਇਆ ਸੀ। ਹੈਂ ਤੇ ਪ- ਮੰਗਣ ਫਿਰ ਧੂਰੇ ਆ ਗਿਆ, ਮੈਂ ਪੰਜਾਬ ਗੱਲ ਪੈ ਜਾਵਾਂ ਜਾ ਕੇ।
हाँ जी।
ਹੈਂ।
नहीं, उधर मांगता क्यों नहीं बाबूजी?
ਤੇਰਾ ਘਰ ਦਾ ਨੰਬਰ ਦੇ ਯਾਰ, ਨਹੀਂ ਅਸੀਂ ਤੈਨੂੰ ਉਰੋਂ ਲੈ ਕੇ ਚੱਲੇ ਆ, ਤੈਨੂੰ ਭੇਜ ਦਈਏ ਫਿਰ ਆਸ਼ਰਮ ਭੇਜ ਦਈਏ, ਉੱਥੋਂ ਫਿਰ ਮੁੜ ਕੇ ਤੈਨੂੰ ਛੁੱਟੀ ਨਹੀਂ ਆਉਣਾ।
नहीं है मेरे पास नंबर नहीं है। कोई बात नहीं, वही खाऊंगा पीऊंगा बस, बस क्या करेगा।
ਬਸ ਠੀਕ ਆ।
मैं तो ऐसा बोलता है यार, आप बोलेगा तो मांगूंगा नहीं, बस सीधा बात।
ਚਾ ਹੁਣ ਤੂੰ ਰਾਜੀ ਆ ਨਾ ਵੀ ਆਸ਼ਰਮ ਜਾਣ ਵਾਸਤੇ?
एक बात सुन लो बाबूजी, आप छोड़ के जाएगा मुझे, मैं घर चले जाऊंगा, दोबारा आप देखेगा नहीं।
ਮੇਰੀ ਯਾਰ ਇੱਕ ਵਾਰ ਹਮਨੇ ਇੱਕ ਮਿੰਟ, ਅਸੀਂ ਨਹੀਂ ਚਾਹੁੰਦੇ ਯਾਰ
मैं क्या बोला है?
ਜੇ ਜਾ ਨੂੰ ਜਾ ਰਿਹਾ ਤਾਂ ਲੈ ਜਾ
ਸਾਡੇ ਆਸ਼ਰਮਾਂ 'ਚ ਵੀ ਇਹਨਾਂ ਦੇ
हाँ जी,
ਆਸ਼ਰਮ ਜਾ ਵੜਾ, ਜੇ ਘਰ ਹੈ ਘਰੇ ਜਾ ਵੜਾ ਤੂੰ ਆਪਦਾ।
ਕਰਕੇ ਇੱਕ ਜਗ੍ਹਾ ਭਰੇ ਹਨਾ।
नहीं, हम हम घर परिवार वाला है, आप बोलेगा तो हम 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 चले जाऊंगा।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਪੰਜਾਬੀ 'ਚ ਪੰਜਾਬੀ 'ਚ ਗੱਲ ਸੁਣ ਲੈ ਮੇਰੀ, ਜਿਹੜੀ ਮੈਂ ਕਹਿੰਦਾ, ਮੇਰੀ ਗੱਲ ਸੁਣ ਲੈ।
पाजी आप आप बोले, हाँ बोलो,
ਜਾਂ ਤਾਂ ਤੈਨੂੰ ਅਸੀਂ ਆਸ਼ਰਮ ਭੇਜ ਦਿੰਨੇ ਆ, ਠੀਕ ਆ? ਮੇਰੀ ਗੱਲ ਸੁਣ ਧਿਆਨ ਨਾਲ।
हाँ
ਦੂਜੀ ਗੱਲ, ਆਪਣਾ ਹੁਣੇ ਟ੍ਰੇਨ ਫੜ ਲਾ,
हाँ फाड़ लूंगा, हाँ जी
ਠੀਕ ਆ? ਆਪਣਾ ਵਾਪਸ ਚਲੇ ਜਾ, ਉਰੇ ਨਹੀਂ ਦਿਖਾਈ ਦੇਣਾ ਚਾਹੁੰਦਾ ਉਰੇ।
ठीक है,
ਹਾਂ, ਜਿਹੜਾ ਬੰਦਾ ਮਿਹਨਤ ਕਰਨ ਵਾਲਾ ਉਹਨੂੰ ਸਾਡਾ ਸਤਿਕਾਰ ਆ, ਤੇ ਪਰਦੇਸੀ ਆ ਜੇ ਜਿਹੜਾ ਮਰਜ਼ੀ ਆ, ਮਿਹਨਤ ਕਰੋ, ਕੰਮ ਕਰੋ ਆਪਣਾ, ਪਰ ਆਹ ਕੰਮ ਨਹੀਂ ਅਸੀਂ ਉਰੇ ਹੋਣ ਦੇਣਾ।
हाँ ठीक है ठीक है
ਸਾਡੇ ਗੁਰੂ ਘਰਾਂ 'ਚ ਤਾਂ ਬਿਲਕੁਲ ਹੀ ਨਹੀਂ ਹੋਣ ਦੇਣਾ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਕੋਈ ਸਿੱਖਿਆ ਨਹੀਂ ਦਿੱਤੀ।
ठीक है, चले जाऊंगा, चले जाओ, ठीक है।
ਆਹ ਸੰਗਤ ਜੀ ਸਾਹਮਣੇ ਗਿਣਨ ਲੱਗਿਆ, ਤੁਸੀਂ ਜਿਹੜਾ ਸੰਗਤ ਦਾ ਹੁਕਮ ਹੋਇਆ ਆਪਾਂ ਅੰਦਰ ਪਾਉਣਾ ਅੰਦਰ ਪਾ ਦਿੰਨੇ ਆ, ਕਿਸੇ ਦੀ ਮਦਦ ਕਿਸੇ ਦੀ ਕਰਨੀ ਆ ਉਹ ਦੱਸ ਦਿਓ। ਇੱਕ, ਦੋ, ਤਿੰਨ, ਚਾਰ, ਚਾਰ ਹਜ਼ਾਰ।
ਚਾਰ ਹਜ਼ਾਰ
ਨਾ ਨਾ ਰੁਪਈਆ ਵੀ ਨਹੀਂ ਦੇਣਾ, ਫ੍ਰੀ ਆ ਕਿਰਾਇਆ ਇਹਨਾਂ ਦਾ।
ਸਾਰੇ ਹੀ ਗੱਲੇ 'ਚ ਜਾਣਗੇ ਬਈ, ਗੱਲੇ ਪਾਓ ਜਾਂ ਤੁਸੀਂ
ਇਕਤਾਲੀ,
ਇਕਤਾਲੀ ਸੌ।
ਵੀਹ,
ਨਾ ਇਹ ਭਿਖਾਰੀ ਬਣ ਕੇ ਪੈਸੇ ਲੁੱਟ ਰਹੇ, ਦਾ ਭਿਖਾਰੀ ਬਣ ਕੇ ਇਹਨੇ
ਚਾਲੀ,
ਸਾਰੇ ਪਾਸੇ ਇਹੀ ਹਾਲ ਆ ਬਈ।
ਬਦਨਾਮ ਕਰ ਰਹੇ ਨੇ।
ਮੈਂ ਬ- ਬਾਈ ਦੀ ਵੀਡੀਓ ਵੇਖਦਾ ਬਾਲੀ ਬਾਗ
ਪੰਜਾਹ, ਸੱਠ,
ਆਹ ਬਾਈ ਨੇ ਕਿਹਾ ਕਈ ਬੰਦੇ ਐਕਸਪੋਜ਼ ਕਰੇ ਫਤਿਹਗੜ੍ਹ ਸਾਹਿਬ ਚਮਕੌਰ ਸਾਹਿਬ।
ਸੱਤਰ, ਅੱਸੀ, ਨੱਬੇ। ਕਿੰਨੇ ਹੋ ਗਏ ਸੀ ਇਹ? ਬਿਆਲੀ, ਇਕਤਾਲੀ, ਇਕਤਾਲੀ ਸੌ ਨੱਬੇ,
ਇਕਤਾਲੀ ਸੌ।
ਮੈਂ ਸੋਚੀ ਜਾਂਦੇ ਸੀ, ਮੈਂ ਬਾਈ ਇੱਥੇ ਨਹੀਂ ਆਇਆ, ਪੰਛੀ ਮਿਲ ਗਏ
ਬਿਆਲੀ, ਵੀਹ। ਵਾਹ ਜੀ ਵਾਹ, ਇਹ ਕਿੱਥੇ ਦਾ ਲਈ ਫਿਰਦਾ? ਪਾਕਿਸਤਾਨ ਦਾ? ਪਰ ਇਹ ਬੰਦੇ ਦੀ ਜਾਂਚ ਵੀ ਹੋਣੀ ਚਾਹੀਦੀ ਹੈ ਇਹੋ ਜਿਹਿਆਂ ਦੀ ਬਈ।
नहीं, ये दान करा है किसी ने,
ਆ ਫਿਰ ਪਾਕਿਸਤਾਨ ਦੇ ਨਹੀਂ ਕੀਤਾ ਹੋਣਾ, ਹੁਣ ਬਠਿੰਡੇ ਤੋਂ ਆ ਕੇ ਥੋੜੀ ਦੇ ਗਿਆ ਤੈਨੂੰ ਕੋਈ ਪਾਕਿਸਤਾਨੀ ਨੋਟ।
हाँ दिया यही।
ਚਲੋ ਆਹ ਭਾਣ ਹੋਣੀ ਆ ਜੀ ਵੀਹ ਤੀਹ ਰੁਪਏ ਦੀ ਉੱਪਰ। ਇਹ ਹੁਣ ਉਹ ਫੌਜੀ ਵੀਰ ਨੂੰ ਫੋਨ ਕੀਤਾ ਸੀ, ਉਹਨਾਂ ਨੇ ਚੱਕਿਆ ਨਹੀਂ, ਨਹੀਂ ਤਾਂ ਆਪਾਂ ਉਹਨਾਂ ਨੂੰ ਆਨਲਾਈਨ ਪਾ ਦਿੰਦੇ ਆ ਨਾ, ਜਾਂ ਫਿਰ ਉਹਨਾਂ ਨੇ ਅੱਜ ਸ਼ਹੀਦਾਂ ਸਾਹਿਬ ਆਉਣਾ ਹੈਗਾ। ਕਿਉਂਕਿ ਸਾਡੇ ਲਈ ਤਾਂ ਜੀ ਗੁਰੂ ਰੂਪ ਸੰਗਤ ਆ, ਸੰਗਤ ਦੇ ਸਤਿਕਾਰ ਦੇ ਲਈ, ਗੁਰੂ ਘਰਾਂ ਦੇ ਸਤਿਕਾਰ ਦੇ ਲਈ ਉਹ ਇਹ ਮੁਹਿੰਮ ਚੱਲ ਰਹੀ ਆ, ਤੇ ਜਿਵੇਂ ਸੰਗਤ ਹੁਕਮ ਕਰੇ
ਵੀ ਦੂਜੀ ਸਟੇਟਾਂ ਤੋਂ ਜਿਹੜੇ ਲੋਕ ਆਉਂਦੇ ਉਰੇ ਮੱਥਾ ਟੇਕਣ ਤਾਂ ਉਹ ਸੋਚਦੇ ਨੇ ਕਿ ਪੰਜਾਬੀ ਬੈਠੇ ਭੀਖ ਮੰਗ ਰਹੇ ਨੇ।
ਬੈਠੇ ਆ ਹੈ ਸਾਰੇ ਯੂਪੀ
ਉਹੀ ਸੋਚਦੇ ਨੇ। ਹੁਣ ਬਾਹਰਲੇ ਬੰਦੇ ਨੂੰ ਕੀ ਪਤਾ ਜੀ।
ਉਹਨਾਂ ਨੂੰ ਕੀ ਪਤਾ ਕਿ ਬਾਹਰ ਦਾ ਬੰਦਾ।
ਬਿਹਾਰ ਦੀ ਹੈ ਜੀ। ਹਾਂ
ਚੱਲ ਬਾਬਾ ਉੱਠ, ਛੇਤੀ ਹਿੰਮਤ ਕਰ, ਆ ਫੜ ਲੈ ਤੇਰਾ ਕਾਰਡ ਕੂਡ ਜਾ, ਆ ਫੜ ਤੇਰਾ।
ਦੁਨੀਆ ਦੇ ਵਿੱਚ ਤਾਂ ਇਹ ਮੈਸੇਜ ਹੈ ਕਿ ਪੰਜਾਬੀ ਬੰਦਾ ਕਦੇ ਭੀਖ ਨਹੀਂ ਮੰਗਦਾ, ਪਰ ਇਹ ਬਦਨਾਮ
ਸਹੀ ਗੱਲ ਹੈ ਜੀ।
ਪੰਜਾਬੀ ਲੋਕ ਗੱਲਾਂ ਕਰਦੇ ਨੇ ਪੰਜਾਬੀ ਮਰ ਜੂਗਾ ਪਰ ਭੀਖ ਨਹੀਂ ਮੰਗੂਗਾ।
नहीं, मुझे मना कोई नहीं करा अभी तक, मना
ਪਰ ਇਹ ਬਦਨਾਮੀ ਲੱਗ ਰਹੀ।
ਹੁਣ ਕਰਤਾ ਨਾ, ਹੁਣ ਕਰਤਾ ਨਾ, ਅੱਜ ਕਰਤਾ ਨਾ ਮਨਾ ਤੈਨੂੰ, ਅੱਜ ਮਨਾ ਕਰਤਾ ਨਾ।
करता तो मैं, हाँ हाँ जी, हाँ हाँ
ਉਧਰ ਸ਼ਕਲ ਦਿਖਾ ਦੇ, ਅੱਜ ਤੋਂ ਬਾਅਦ ਮੁੜ ਕੇ ਤੇਰੀ ਵੀਡੀਓ ਨੈਟ ਤੇ ਪੈਣੀ ਆ,
ਬਾਅਦ ਚ ਭਾਵਨਾ
हाँ ठीक है ठीक है।
ਮੁੜ ਕੇ ਅੱਜ ਤੋਂ ਬਾਅਦ ਨਹੀਂ ਦੇਖਣਾ ਚਾਹੀਦਾ। ਕੋਈ ਵੀ ਦੇਖਦਾ ਜੀ ਸਾਨੂੰ ਪਚਾਸੀ ਪੰਜ ਸੌ ਅਠਾਸੀ ਛੱਤੀ ਸੱਤ ਛੱਤੀ ਤੇ ਇਹਦੀ ਵੀਡੀਓ ਭੇਜ ਦਿਓ, ਫਿਰ ਅਸੀਂ ਜਾਣੀਏ ਸਾਡਾ ਕੰਮ ਜਾਣੇ।
ਆ ਤੇਰੀ ਸੇਵਾ ਪੈਣ ਲੱਗੀ ਆ, ਜਿੱਥੇ ਵੀ ਪੈ ਗਈ ਉਹ ਵੀਡੀਓ 'ਚ ਤੇਰੇ ਪੈਸੇ ਗਿਣ ਲੈਣੇ। ਇਹ ਪਤਾ ਕਿ ਪਹਿਲਾਂ ਅਸੀਂ ਇਹਨਾਂ ਨੂੰ ਐਂ ਛੱਡ ਦਿੰਦੇ ਦੀ ਵਾਰਨਿੰਗ ਦੇ ਕੇ, ਕੀ ਕਰਦੇ ਸੀ ਇਹ, ਅਸੀਂ ਜਾਂਦੇ ਸੀ ਸਾਡੀ ਪਿੱਠ ਘੁੰਮਦੇ ਫੇਰ ਬਹਿ ਜਾਂਦੇ ਸੀ। ਹੁਣ ਜਦ ਇਹਨਾਂ ਨੂੰ ਆਹ ਝਟਕਾ ਦੇਣ ਲੱਗਿਆ, ਹੁਣ ਇਹਨਾਂ ਨੂੰ ਪਤਾ ਵੀ ਜੇ ਮੈਂ ਸਾਰੀ ਦਿਹਾੜੀ ਬੈਠਿਆ ਪਤਾ ਨਹੀਂ ਕਿਹੜੇ ਟਾਈਮ ਆ ਕੇ ਇਹਨਾਂ ਨੇ ਪੈਸੇ ਪਵਾ ਲੈਣੇ ਆ ਸਾਡੇ।
ਨਹੀਂ, ਬਹੁਤ ਵਧੀਆ ਉਪਰਾਲਾ ਤੁਹਾਡਾ ਜੀ।
ਉਹ ਤਾਂ ਚੱਕ ਨਹੀਂ ਰਹੀ ਫਿਰ ਕੋਈ ਗੋਲਕ ਜਾਂ ਕੋਈ
ਗੋਲਕ ਇੱਥੋਂ ਕਿ ਸੰਗਤ ਨੂੰ ਫੜਾ ਦੋ ਜਾਂ ਆਪ।
ਪਿਛਲੇ ਪਾਸੇ ਹੀ ਬੈਠਾ।
ਸਾਰੇ ਅੱਜ ਉਰੇ ਹੀ ਆ ਵੀਰੇ।
ਆ ਚੱਲਿਆ ਵੇ ਸਿਆਣੇ ਵੀਰ, ਹਲਾ Khalsa ਜੀ, ਆ ਮੱਥਾ ਟੇਕਦੇ ਅੰਦਰ ਗੋਲਕ ਚ ਆ।
ਐਂ ਪਿੰਗਲਵਾੜੇ ਦੀ ਗੋਲਕ ਹੋਵੇ ਕੋਈ ਆ
ਕੋਈ ਨਹੀਂ, ਆਵੇ ਸਿਆਣੇ ਬੰਦੇ ਚੱਲੇ ਉਥੇ।
ਨਹੀਂ ਕਾਨੂੰਨ ਉਹਨਾਂ ਤੇ ਵੀ ਅਗਲਾ ਕੋਈ ਤੋਹਮਤ ਲਾਉਣ ਵਾਲਾ ਮਿੰਟ ਚ ਲਾ ਦਿੰਦਾ ਕੋਈ
ਚਲੋ ਆ।
ਤੁਸੀਂ ਵੀਡੀਓ ਦੇ ਜ਼ਰੀਏ ਉੱਥੇ ਆਪ ਪਾਇਆ ਪ- ਪਿੰਗਲਵਾੜੇ ਦੀ ਦਰਬਾਰ।
ਉਰੇ। ਚਲੋ ਚੱਲਦੀ ਵੀਡੀਓ 'ਚ ਪਾ ਦਾਂਗੇ ਆਪਾਂ, ਮਾਇਆ ਗਿਣੇ ਲਈ ਆ ਉੱਥੇ।
ਹਾਂਜੀ ਹਾਂ, ਤੁਸੀਂ ਆਪ
ਮੈਂ ਕਿਹਾ ਉਰੇ ਕਈ ਵਾਰ ਨਾ ਗੋਲਕ ਲਾਈ ਹੁੰਦੀ ਆ ਪਿੰਗਲਵਾੜੇ ਵਾਲਿਆਂ ਨੇ।
ਹੋਰ ਯਾਰ ਕਿ ਦੁਕਾਨ ਕਿ ਦੁਕਾਨ ਵਾਲੇ ਨੂੰ ਆਵੇ।
ਉਹ Khalsa
ਮਹਾਰਾਜ,
ਜੋੜਾ ਘਰ ਲੱਗੀ ਹੋਈ ਆ, ਚਲੋ ਉੱਥੇ ਪਾ ਦਿੰਦੇ ਹਾਂ।
ਕਿੱਧਰ ਲੱਗੀ
ਇੱਕ ਬੇਨਤੀ ਸੀਗੀ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ,
ਆ? ਜੋੜਾ ਘਰ ਤੇ ਤਾਂ ਪਤਾ ਹੈਗੀ ਉਹਦਾ ਮੈਨੂੰ।
ਧੰਨਵਾਦ ਜੀ।
ਮੈਂ ਵੇਖਿਆ। ਇੱਕ ਨਾ ਥੋੜ੍ਹਾ ਜਿਹਾ ਜਿਵੇਂ ਤੁਸੀਂ ਇਸ ਚੀਜ਼ ਬਾਰੇ ਨਾ, ਜਿਵੇਂ ਬੱਚੇ ਜਿਹੜੇ ਭੀਖ ਮੰਗਦੇ ਆ, ਇਹ ਵੈਸੇ ਤਾਂ ਸਰਕਾਰ ਦਾ ਕਾਨੂੰਨ ਆ ਨਾ ਵੀ ਨਹੀਂ ਮੰਗ ਸਕਦੇ, ਥੋੜ੍ਹਾ ਜਿਹਾ ਤੁਸੀਂ ਉਹਨਾਂ 'ਤੇ ਵੀ ਕਰਿਓ ਵੀ ਜਿਹੜੇ ਬੱਚੇ ਫਿਰਦੇ ਆ ਨਾ।
ਨਹੀਂ ਮੰਗ ਸਕਦੇ ਹਾਂ ਅਸੀਂ, ਫੜਾਉਂਦੇ ਜੀ, ਅਸੀਂ ਚਾਈਲਡ ਹੈਲਪਲਾਈਨ ਤੇ ਕਰ ਦਿੰਦੇ ਹਾਂ ਅਸੀਂ ਥੋੜ੍ਹਾ ਤਾਂ ਉਹ ਤਾਂ ਇੱਕ ਵਾਰ ਵਾਰਨਿੰਗ ਦੇ ਦਈਦੀ ਕਿਉਂਕਿ ਉਹ ਇੱਕ ਵਾਰ ਬੱਚਾ ਚੱਕ ਹੋ ਜਾਵੇ ਨਾ ਫਿਰ ਮਿਲਦਾ ਨਹੀਂ ਮੁੜ ਕੇ ਉਹਨਾਂ ਨੂੰ।
ਅੱਛਾ। ਹਾਂਜੀ।
ਅਸੀਂ ਹੁਣ ਖੰਨੇ ਤੋਂ ਕਈ ਬੱਚੇ ਰੈਸਕਿਊ ਕਰਾਏ ਨੇ, ਉਹ ਦੋ ਦੋ ਮਹੀਨੇ ਹੋ ਗਏ ਚੱਕਰ ਲਾ ਰਹੇ ਨੇ ਚੰਡੀਗੜ੍ਹ ਦੇ, ਉਹਨਾਂ ਨੂੰ ਮਿਲਿਆ ਨਹੀਂ ਬੱਚਾ। ਅਸੀਂ ਤਾਂ ਕਹਿੰਦੇ ਵੀ ਚੱਲ ਇੱਕ ਵਾਰ ਜੇ ਸਮਝ ਜਾਣ ਵਾਰਨਿੰਗ ਦੇ ਤਾਂ ਚੰਗੀ ਗੱਲ ਆ।
ਨਹੀਂ ਫਿਰ ਉਹ ਨਹੀਂ, ਕਈ ਵਾਰੀ ਕਈ ਗਰੋਹ ਵੀ ਹੈਗੇ ਨਾ ਜਿਹੜੇ ਬੱਚਿਆਂ ਤੋਂ ਮੰਗਵਾਉਂਦੇ ਆ, ਹਨਾ।
ਹਾਂ ਹਾਂ, ਤੁਸੀਂ ਸ਼ਾਇਦ ਖੰਨੇ ਵਾਲੀ ਵੀਡੀਓ ਦੇਖੀ ਹੋਵੇ, ਮੁੰਡਾ ਬੋਲਣ 'ਚ ਉਹ ਤੋਂ ਕੀਤਾ ਹੋਇਆ ਸੀ, ਬੋਲਦਾ ਵੀ ਨਹੀਂ ਸੀ, ਸੁਣਦਾ ਵੀ ਨਹੀਂ ਸੀਗਾ। ਤੇ ਉਹ ਕਹਿੰਦੀ ਮੈਂ ਚਾਚੀਆਂ ਦੇ ਮਾਂ ਪਿਓ ਮਰੇ ਹੋਏ ਨੇ, ਤੇ ਉਹਦਾ ਅਸੀਂ ਕਿਹਾ ਚੱਲ ਨਾਂ ਦੱਸ, ਨਾਂ ਪਤਾ ਨਹੀਂ ਸੀ।
ਅੱਛਾ। ਅੱਛਾ।
ਹੁਣ ਇਹੋ ਜਿਹੀ ਹੋ ਸਕਦੀ ਵੀ ਭਤੀਜੇ ਦਾ ਨਾਂ ਨਾ ਪਤਾ ਹੋਵੇ ਚਾਚੀ ਨੂੰ
ਹਾਂ, ਸਹੀ ਹੈ।
ਚਲੋ ਠੀਕ ਹੈ, ਮਹਾਰਾਜ ਤੁਹਾਨੂੰ
ਵੀ। ਬਹੁਤ ਚਲੋ
ਇਹ ਕੰਮ ਤਾਂ ਬਹੁਤ ਵਧੀਆ ਹੈ।
ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਅਸੀਂ ਭਾਜੀ ਇਹੀ ਆ ਵੀ ਇੱਕ ਅਸੂਲ ਬਣਾਇਆ ਵਾ ਵੀ ਇੱਕ ਵਾਰ ਵਾਰਨਿੰਗ ਦੇ ਦਿੰਦੇ ਆ ਵੀ ਮੁੜ ਕੇ।
ਨਹੀਂ ਨਹੀਂ, ਠੀਕ।
ਹੁਣ ਇਹਨੂੰ ਵੀ ਕਹਿਤਾ, ਇਹ ਕਹਿੰਦਾ ਮੈਂ ਮੁੜ ਕੇ ਨਹੀਂ ਦਿਖੂੰਗਾ, ਜੇ ਮੁੜ ਕੇ ਦਿਖੂਗਾ ਫਿਰ ਚੜ੍ਹਦੀ ਕਲਾ ਜੀ।
ਅੱਛਾ, ਨਹੀਂ ਚਲੋ।
ਪਹਿਲੀ ਵਾਰ ਬੇਨਤੀ, ਦੂਜੀ ਵਾਰ ਬੇਨਤਾ ਫਿਰ
ਨਹੀਂ ਨਹੀਂ, ਤੂੰ ਬਹੁਤ ਵਧੀਆ ਕਾਰ।
ਸਹੀ ਹੈ, ਸਹੀ ਭਾਜੀ।
ਆ ਦਿੰਦੇ ਹੀ ਫਿਰ ਅੱਜ ਪੂਰੀ ਇਹਨਾਂ ਦਾ ਕਰਦੇ ਆ। ਮੈਂ ਪਹਿਲਾਂ ਵੀ ਕਹਿਣਾ ਉਹਨਾਂ ਨੱਬੇ ਦੇ ਦਹਾਕੇ 'ਚ ਆਪਣੇ ਕਿਸਾਨ ਪਰਿਵਾਰਾਂ 'ਚ ਸੱਤਰ ਪਰਸੈਂਟ ਤੱਕ ਹੱਥ ਕੱਟ ਹੋਏ ਨੇ, ਗੁੱਟ ਕੱਟ ਹੋ ਜਾਂਦੇ ਸੀ ਟੋਕੇ 'ਚ, ਹਨਾ।
ਬਹੁਤ ਬਿਲਕੁਲ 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 ਬਿਲਕੁਲ, ਬਹੁਤ ਬੰਦੇ ਕੰਮ ਕਰਦੇ ਨੇ।
ਕਿਹੜਾ ਮੰਗਦਾ ਆਪਣਾ? ਹੁਣ ਸਾਡੇ ਕੱਲ ਦੀ ਵੀਡੀਓ ਦੇਖੋ ਤੁਸੀਂ, ਸਿੰਘ ਸ਼ਹੀਦਾਂ ਸੁਹਾਣਾ ਵਿਖੇ ਆ, ਉੱਥੇ ਨਿਹੰਗ ਸਿੰਘ ਸੇਵਾ ਕਰਦਾ, ਉਹਦੇ ਦੋਹੇ ਬਾਹਾਂ ਨਹੀਂ ਹੈਗੀਆਂ,
ਹਾਂ, ਨਹੀਂ ਮੰਗਦੇ।
ਬਿਲਕੁਲ ਜੀ ਬਿਲਕੁਲ।
ਉਹ ਵਿਚਾਰਾ ਚੜ੍ਹਦੀ ਕਲਾ ਨਾਲ ਸੇਵਾ ਕਰਦਾ। ਉਹ ਉਹੀ ਆ ਵੀ ਜਿਹਦੇ ਖੂਨ 'ਚ ਮੈਂ ਹੁਣ ਕੀ ਕਹਾਂ ਸ਼ਬਦ, ਇਹੋ ਜਿਹੀ ਚੀਜ਼ ਆ, ਉਹਨੇ ਤਾਂ ਫਿਰ ਮੰਗਣਾ ਹੀ ਆ। ਹੁਣ ਬਾਬਾ ਇੱਥੋਂ ਤੁਰ ਜਾ ਆਪਣਾ, ਜੇ ਮੁੜ ਕੇ ਇੱਥੇ ਦਿਖ ਗਿਆ ਠੀਕ ਆ, ਤੂੰ ਕਹਿੰਦਾ ਮੈਨੂੰ ਰੋਕਿਆ ਨਹੀਂ, ਅੱਜ ਤੈਨੂੰ ਰੋਕਤਾ ਠੀਕ ਆ, ਮੁੜ ਕੇ ਇੱਥੇ ਦਿਖਣਾ ਨਹੀਂ ਚਾਹੀਦਾ, ਨਹੀਂ ਪਰ ਅਸੀਂ ਇਹੋ ਜਿਹੀ ਕਾਰਵਾਈ ਕਰਾਂਗੇ ਤੇਰਾ ਪਰਿਵਾਰ ਵੀ ਉਰੇ ਪੰਜਾਬ ਤਰੀਕ ਭੁਗਤਣ ਆਇਆ ਕਰੂਗਾ, ਠੀਕ ਆ।
ਬਹੁਤ ਬੰਦੇ ਆਟੋ ਰਿਕਸ਼ਾ।
ठीक है।
ਹਾਂ, ਜਾ ਚੱਲ ਜਾ ਇੱਥੋਂ ਹੁਣ।
ਜਿਵੇਂ ਬਾਈ ਜੀ, ਜਿਵੇਂ ਨਾਨਕਸਰ ਗੁਰਦੁਆਰਾ ਹੈ ਨਾ,
देखो पाजी
ਹੂੰ ਕਰ ਰਹੇ ਹਾਂ ਜੀ, ਹੌਲੀ ਹੌਲੀ ਸਾਰੇ ਪਾਸੇ ਚੱਲੇ ਹੋਏ ਆ ਜੀ।
ਉਧਰ ਵੀ ਗੇੜਾ ਮਾਰੋ ਸਾਡੇ ਮੋਗੇ ਉਧਰ ਬਹੁਤ, ਉਧਰ ਉੱਥੇ ਬਹੁਤ ਜ਼ਿਆਦਾ ਕੰਮ ਹੈ। ਹਾਂ ਉੱਥੇ।
ਜਿਵੇਂ ਜਿਵੇਂ ਗੁਰੂ ਮਹਾਰਾਜ ਹੁਕਮ ਕਰਦੇ ਨੇ, ਜਿੱਥੇ ਭੇਜਦੇ ਨੇ, ਕਿਉਂਕਿ ਹੁਕਮ ਉਹਨਾਂ ਨੇ ਫੁਰਨਾ ਦੇਣਾ ਹੁੰਦਾ ਵੀ ਅੱਜ ਭਾਈ ਇੱਥੇ ਚੱਲ, ਉੱਥੇ ਪਹੁੰਚ ਜਾਈਦਾ ਜੀ।
ਹਾਂਜੀ ਹਾਂਜੀ। ਜਿਵੇਂ ਅੱਜ ਆ, ਮਤਲਬ ਹੁਣ ਇੱਥੇ ਐਤਵਾਰ ਹੈ।
है, मैं तो यही फिलहाल तो यही कट गया, मेरे तो कमाई करने वाला है नहीं। आप जेल में भेज दो, मैं वहीं खाना खाऊंगा, वहीं रेप पड़े जा रहूंगा।
ਉਧਰ ਭੇਜ ਦਿਓ ਇਹਨੂੰ ਆਸ਼ਰਮ।
ਪਰ ਤੈਨੂੰ ਇਕੱਲੇ ਨੂੰ ਨਹੀਂ ਭੇਜਦੇ,
मेरे पास एक रुपया भी है ही नहीं तो क्या करेगा, आप भेज दो।
ਤੇਰੇ ਪਰਿਵਾਰ ਨੂੰ ਵੀ ਫਿਰ ਨਾਲ ਕਰਦੇ ਆ।
अरे कोई बात नहीं, मेरे भेज दो।
ਜਿਹੜਾ ਤੈਨੂੰ ਭੀਖ ਮੰਗਣ ਆਉਂਦਾ ਨਾ, ਦੇਖ ਲਓ ਧਮਕੀਆਂ ਦੇਖ ਲਓ, ਕਹਿੰਦਾ ਜੇਲ੍ਹ 'ਚ ਭੇਜ ਦੋ।
यहाँ देखो, यहाँ मैं आके एक पाजी मैं यहाँ आके देख रहा है सब भीख मांग के नशा कर रहा है, उन लोग को आप छोड़ दे रहे हैं, उन लोग को भेज नहीं सकते।
ਸਾਰਿਆਂ ਨੂੰ ਇਹ ਕਰਾਂਗੇ, ਸਾਰਿਆਂ ਨੂੰ।
मैं देखो जैसे आप बोल रहा है, मुझे एक मौका दे दो जो जा तू एक किराया भाड़ा ले और तू घर चले
ਅਸੀਂ ਅੱਜ ਦੇ ਨਹੀਂ ਲੱਗੇ ਹੋਏ। ਲੈ ਦੇਖ ਲੈ ਗੱਲਾਂ ਦੇਖ ਲਓ, ਕੱਖਾਂ ਕੱਢਦੇ ਨੇ। ਹੈਂ।
ਮੇਰੀ ਗੱਲ ਸੁਣੋ ਵੀਰ ਜੀ,
जा।
ਨਹੀਂ ਕਿਰਾਇਆ ਤੇਰਾ ਲੱਗਦਾ ਕਿਰਾਇਆ?
ਵੀਰ ਜੀ ਮੇਰੀ ਗੱਲ ਸੁਣੋ, ਥੋੜਾ ਬਰਾ ਨੂੰ
कौन
ਇੱਕ ਮਿੰਟ, ਤੇਰਾ ਕਿਰਾਇਆ ਲੱਗਦਾ ਟ੍ਰੇਨ 'ਚ?
यहाँ से अभी बैठूंगा तो कोई बैटरी वाला मेरे फिर छोड़ देगा।
ਮੇਰੀ ਗੱਲ ਸੁਣ, ਰੁਮਾਲ
और यहाँ
ਤੈਨੂੰ ਉਰੋਂ ਭੇਜ ਦੇਣਾ।
ਰਮੂਲ ਵੇ।
से यहाँ से उत्तराखंड ये,
ਖੜ ਜਾ, ਕਿਹਦਾ ਰਿਕਸ਼ਾ ਇਹਨੂੰ ਕਿਰਾਇਆ ਉੱਥੇ ਹੈ? ਕਿੰਨਾ ਕਿਰਾਇਆ ਉਹਦਾ ਰੇਲਵੇ ਸਟੇਸ਼ਨ ਦਾ?
ਉਹ ਤਾਂ ਕੋਈ ਨਹੀਂ, ਛੱਡ ਦਾਂਗੇ ਇਹਨੂੰ, ਫ੍ਰੀ ਛੱਡ ਦਾਂਗੇ।
ਨਹੀਂ ਨਹੀਂ ਕੋਈ ਨਹੀਂ, ਤੁਸੀਂ ਮਿਹਨਤ ਕਰਨੀ ਹੈ ਯਾਰ।
ਨਹੀਂ, ਛੱਡ ਦਾਂਗੇ ਫ੍ਰੀ।
अरे कोई बात नहीं, यहाँ से दो दिन
ਉਹ ਨਹੀਂ ਨਹੀਂ, ਕਿੰਨਾ ਕਿਰਾਇਆ?
ਮੇਰੀ ਗੱਲ ਸੁਣ Khalsa ਜੀ,
ਬਾ ਆ ਜਾ, ਜਾ ਤੈਨੂੰ ਛੱਡ
लगेगा, खाना पीना
ਉਹ
ਦਿੰਦੇ, ਜਾ
खाना पीना भी है नहीं,
ਮੇਰੀ ਗੱਲ ਸੁਣ,
ਚੱਲ ਚੱਲ, ਭੇਜਤਾ ਤੈਨੂੰ ਹੁਣ।
कुछ है ही नहीं, आप ले लिया, खाना पीना भी है ही नहीं, कुछ है ही नहीं, बस आप रख दो ले जाओ।
ਲੰਗਰ ਛਕ ਲੈ, ਲੰਗਰ ਛਕ ਲੈ।
और और ये जो दो दिन दो दिन लगेगा तो क्या
ਐ ਕਰੋ, ਦੇ ਲਓ ਸੌ ਰੁਪਇਆ ਦੇ ਦਿਓ।
ਮੈਂ ਵੈਸੇ ਦੰਦਾ ਨਹੀਂ ਹੁੰਦਾ ਸੰਗਤ ਦੇ ਕਹੇ ਤੇ। ਆ ਲੈ ਫੜ, ਆ ਲੈ,
ਫਿਰ ਆਕੜ ਕਦੋਂ ਕਰਦਾ ਫਿਰ ਜਾ।
ਆਲਾ ਆਲਾ
नहीं, ये बोल रहा है।
ਆ ਲੈ ਫੜ, ਆ ਸੰਗਤ ਦੇ ਕਹੇ ਤੇ
अरे आप रख दो,
ਉਹ ਕਹਿੰਦੇ
ਦੇਣ ਲੱਗਿਆ।
मेरे नहीं चाहिए, जो
ਨਹੀਂ ਚਾਹੀਦਾ, ਰਹਿਣ ਦਿਓ।
ਓਏ ਹੁਣ ਖਾਲਾ
दे दिया दे दिया।
ਚੱਲ ਜਾ ਫਿਰ, ਜਾ ਜਾ ਫਿਰ ਜਾ।
ਨਹੀਂ ਚਾਹੀਦਾ, ਆਕੜ ਤਾਂ ਦੇਖਾਂ।
ਇਹ
ਇਹ ਤਾਂ ਇੱਥੇ ਆਕੜ ਤੇ ਬਿਹਾਰ ਯੂਪੀ ਕਰਦੇ
हम तो दो चार दिन रहूंगा, देखूंगा
ਤੈਨੂੰ ਮੈਂ ਇੱਕ ਗੱਲ ਦੱਸਾਂ, ਇਹ
ਕੋਈ ਰੁਮਾਲੇ ਵੇਚ ਲਿਆ
यहाँ कौन कौन भीख मांग रहा है कि नहीं।
ਉਹ ਹੈਲੋ, ਉਹ ਮੇਰੀ ਇੱਕ ਗੱਲ ਸੁਣ ਲੈ।
हाँ
ਰੁਮਾਲ ਵੇਚ ਲਿਆ ਕਰੋ।
ਇਸ ਟਾਈਮ ਤਾਂ ਕੈਮਰਾ ਚੱਲ ਰਿਹਾ ਨਾ, ਅਸੀਂ ਕੈਮਰਾ ਬੰਦ ਵੀ ਕਰ ਲੈਂਦੇ ਹੁੰਦੇ ਆ।
हाँ, नहीं नहीं चलने दो, मैं भी दो चार दिन रहूंगा, लंगर चखूंगा, देखूंगा
ਹਾਂ ਸਮਝ ਜਾ, ਸਮਝ ਸਾਨੂੰ ਇਸ਼ਾਰਾ ਕਾਫੀ ਹੁੰਦਾ।
ਕੋਈ ਰੁਮਾਲ ਵੇਚ ਲੈ, ਕੋਈ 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 ਕੰਮ ਕਰ
जो यहाँ कौन कितना भीख मांग रहा
ਆ
ਲੈ ਖੜਾ ਹੋ ਕੇ।
है, यही देखूंगा।
ਮੇਰੀ ਗੱਲ ਸੁਣ, ਜੇ ਮੰਨ ਲਾ ਨਹੀਂ ਜਾਣਾ ਔਰ ਰੁਮਾਲ ਵੇਚ ਲਾ, ਕੋਈ ਮਿਹਨਤ ਦਾ ਕੰਮ ਕਰ ਲਾ ਕੋਈ।
ਸਾਰੇ ਕਰਦੇ ਪਏ ਆ, ਗੁਰਸਿੱਖ ਕਰਦੇ ਪਏ ਨੇ।
ਮਿਹਨਤ ਵਾਲਾ ਕਰ, ਭੀਖ ਨਹੀਂ ਮੰਗਣਾ।
ਹਾਂ,
ਮਿਹਨਤ ਕਰਨ ਵਾਲੇ ਬੰਦੇ ਦਾ ਅਸੀਂ ਸਤਿਕਾਰ ਕਰਦੇ ਆ, ਜੇ ਕੋਈ
मेरे एक काम करो
ਰੁਮਾਲ ਵੇਚ।
ਪਰਦੇਸੀ ਆ, ਜਿਹੜਾ ਮਰਜ਼ੀ ਆ।
पाजी, आप सामान उठा दो, मैं यहाँ काम करूंगा, रुमाल वाला
ਹਾਂ,
ਇਹਨੇ ਯਾਰ ਬਹਾਨਾ ਹੀ ਬਣਾਉਣਾ ਗਾ ਵੀਰੇ,
डिब्बा वाला।
ਨਹੀਂ ਜੇ ਪੱਕਾ ਕਰੇਗਾ
ਇਹਨੇ ਬਹਾਨਾ ਇਹ ਹੈ ਨਹੀਂ ਨਾ ਮਨ ਚ ਇਹਦੇ।
हाँ सामान उठा दो, डिब्बा बिब्बा लेके दो, मैं यही काम करता रहूंगा।
ਥੋੜਾ ਬੋਰਾ ਨੂੰ ਲੈ ਦੋ, ਪੰਜ ਸੌ ਦਾ ਲੈ ਦੋ, ਕੌਣ ਹੁੰਦਾ
ਪੱਕੀ ਗੱਲ ਆ?
हाँ जी,
ਜੇ ਭੀਖ ਮੰਗਦਾ ਫੜ ਲਿਆ
भीख मांगूंगा नहीं, ये फेंक दिया आज से।
ਕੀ ਤੋਂ ਮਿਲੂਗਾ ਇਹਨੂੰ? ਪੰਜ ਸੱਤ ਸੌ ਦਾ ਲੈ ਦਿੰਦੇ, ਦੇਖਦੇ ਆ ਵੇਚਦਾ ਕਿ ਨਹੀਂ ਵੇਚਦਾ, ਪਤਾ ਲੱਗ ਜੂਗਾ।
ये सामान उठा दो,
ਨਾਲੇ
ਆਵੇ ਰੁਮਾਲਾਂ ਵਾਲੇ
यहाँ से सामान उठा दो।
ਮਾੜੀ ਜਿਹੀ ਆਲੇ ਦੁਆਲੇ ਵਾਲੇ ਨਿਗਾਹ ਰੱਖ ਲਿਓ।
हाँ
ਉਹ ਬੱਸ ਸਟੈਂਡ ਵਾਲੀ ਮਾਰਕੀਟ ਚੋਂ ਵੀਰੇ ਮਿਲਣਾ ਵਾ।
ਵਾਲਾ ਭਾਈ ਹੋਲਸੇਲ ਮਾਰਕੀਟ ਆ
ਨਹੀਂ ਨਹੀਂ,
ਨਾ ਨਾ ਲੈ ਦਿੰਦੇ ਆਪਾਂ, ਇਹ ਵੇਚ ਕੇ
ਚਲੋ ਆਓ ਯਾਰ, ਲੈ ਰਹੀ
मैं
ਗਾਂ ਨੂੰ ਹੋਰ ਲੈ ਲੂ, ਇਹ
ਆਓ,
सामान उठा के काम करूंगा।
ਤੋਂ ਹੀ ਲੈ ਦਿੰਦੇ ਆ, ਕੋਈ ਨਹੀਂ।
ਚਲੋ ਆ ਜਾਓ, ਲੈ ਰਹੀ ਸਮਾਨ।
ਹਾਂ,
ਸਾਰੀ ਮਾਰਕੀਟ
ਆ ਜਾਓ।
ਭਾਈ।
ਕਿੱਥੇ ਆ? ਇੱਕ ਗੱਲ ਧਿਆਨ ਰੱਖੀ, ਜੇ ਭੀਖ ਮੰਗਦਾ ਦੇਖ ਲਿਆ।
पाजी भीख मांगूंगा नहीं, हम मेहनत करके खाऊंगा। क्यों मेरे बेटी भी बेटी भी शादी लायक हो गया।
ਬਸ ਠੀਕ ਆ, ਆ ਜਾ, ਤੈਨੂੰ ਲੈ ਦਿੰਦੇ। ਪਰ ਤੂੰ ਮਾਮਾ ਪਹਿਲਾਂ ਹੀ ਲੱਗ ਜਾਂਦਾ, ਇੰਨੇ ਪੈਸੇ ਸੀਗੇ।
ਆਹ ਦੁਕਾਨ ਵਾਲਿਆਂ ਦੀ ਜ਼ਿੰਮੇਵਾਰੀ ਲਿਓ ਤੇ ਕੋਈ ਜ਼ਿੰਮੇਵਾਰੀ।
ਹਾਂ ਹਾਂ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਹਾਡੀ ਦੁਕਾਨ ਹੀ ਕੋਈ ਨਾ ਇਹਨੂੰ ਵੇਚਣ ਵਾਸਤੇ ਰਮਾਲਾਂ ਰਮੂਲਾਂ ਦੇ ਦਿਓ ਥੋੜ੍ਹੀਆਂ।
ਹਾਂਜੀ ਹਾਂਜੀ।
ये देखो बाजी, ये देखो आप हमारा देख के वो एक, एक
ਚਲੋ ਪੁੱਛ ਲਓ, ਕਰ ਲਏਗਾ।
ਮੈਂ ਉਹੀ ਕਹਿੰਦਾ, ਥੋੜ੍ਹੀ ਜਿਹੀ ਨਿਗਾਹ ਤੁਸੀਂ ਵੀ ਰੱਖੋ। ਇਹਦੀ ਮਾਇਆ ਅਸੀਂ ਫੜੀ ਆ,
ਅੱਛਾ,
अरे देखो तो ये देखो,
ਅਸੀਂ ਰੈਸਕਿਊ ਕਰਦੇ ਆ, ਪਰ ਇਹਨੇ ਵਾਅਦਾ ਕੀਤਾ, ਕਹਿੰਦਾ ਮੈਂ ਭੀਖ ਨਹੀਂ ਮੰਗਦਾ ਵੀ ਰਮਾਲਾਂ ਵੇਚ ਦਿਆ ਕਰੂੰਗਾ।
ਦੇ ਦੇਣੇ, ਕੋਈ ਗੱਲ ਨਹੀਂ।
ਲਿਆਓ ਦੇ ਦਿਓ ਤੇ ਗਾਹਾਂ ਨੂੰ ਮਾੜੀ ਨਿਗਾਹ ਤੁਸੀਂ ਵੀ ਰੱਖੋ। ਤੁਹਾਨੂੰ ਮੈਂ ਨੰਬਰ ਦੇ ਕੇ ਜਾਂਦਾ, ਜੇ ਭੀਖ ਮੰਗਦਾ ਹੋਇਆ ਫਿਰ ਇਹਨੂੰ ਮੈਂ ਜਾਣਾ, ਮੇਰਾ ਕੰਮ ਜਾਣੇ।
ਹਾਂਜੀ ਵਾਹਿਗੁਰੂ।
अरे मैं ये देखो, ये भी तो मांगता है, देखो ये लेके जा रहा है।
ਨਾਲੇ ਨੇ ਜੀ ਉਹਦੇ।
ਉਹ ਵੇਚਣ ਲੱਗਾ ਵੀ
तो कहाँ बेचने लग रहा है?
ਭੀਖ ਨਹੀਂ ਮੰਗਣੀ ਕਾਕਾ, ਜੇ ਭੀਖ ਮੰਗਦਾ ਫਿਰ ਗਿਆ। ਅੱਜ ਪੁਲਿਸੇ ਫੜ ਰਹੀ ਆ ਅਸੀਂ, ਪੁਲਿਸ ਕਾਰਵਾਈ ਉਹ ਕਰਾ ਰਹੇ ਆ ਅੱਜ, ਤੁਹਾਨੂੰ ਇਹ ਸਿੱਧੇ ਕਰਨ ਆਇਆ।
ਭੀਖ ਨਹੀਂ ਕਿਸੇ ਨੇ ਮੰਗਣੀ, ਉਹਦੇ ਪੁਲਿਸ ਲੈ ਜਾਣਾ।
ਲਓ, ਇਹਨੂੰ ਕਿੰਨੇ ਸੌ ਰੁਪਏ ਦੇ ਦਈਏ?
ਪੰਜ ਸੌ ਦੇ ਦੇ ਦਿਓ ਜੀ।
ਪੰਜ ਸੌ ਦਾ ਪਾ ਲਓ ਸਮਾਨ।
ਉਹ ਇੰਨੇ ਇੰਨੇ ਕਰਨੇ ਭਾਜੀ, ਪਹਿਲਾਂ ਕੰਮ ਵੱਲ ਤੇ ਆਏਗਾ, ਫੇਰ ਹੀ ਜ਼ਿਆਦਾ ਦੇਵਾਂਗੇ।
ਕੋਈ ਨਹੀਂ, ਦੇ ਦੋ ਤੁਸੀਂ ਦੇ ਦੋ, ਕਰਦਾ ਰਹੂੰਗਾ ਤੂੰ ਆਪੇ ਗਾਂ।
ਚਲ ਦੇ ਦਿਓ, ਆਪਾਂ ਇੱਕ ਵਾਰ ਤੋਰ ਕੇ ਚਲੇ ਜਾਣਾ। ਦੋ ਸੌ ਦਾ ਦੇ ਦਿਓ, ਚੱਲ ਜਿਵੇਂ ਤੁਹਾਨੂੰ
ਪਰ ਮੇਰੇ ਕੋਲ ਦੋ ਹਜ਼ਾਰ ਦੇ ਲੈ ਲਓ, ਮੈਂ ਤੇ ਨਾ ਥੋੜ੍ਹਾ ਕਰਨੀ ਆ।
ਨਹੀਂ ਨਹੀਂ, ਪੰਜ ਸੌ ਦਾ ਕਰ ਦੋ ਸਮਾਨ।
ਪੰਜ ਸੌ ਦਾ ਦੇ ਦਿਓ। ਚਲੋ,
ਬਾਕੀ ਰੁਮਾਲ ਪਾ ਦਈਏ ਚਿੱਟੇ ਤੇ।
खाली रुमाल नहीं है,
ਹਾਂ,
ਕਿਆ ਕਹਿ
डिब्बा लूंगा,
ਕਾਹਦਾ ਡੱਬਾ?
वो जो डिब्बा बेचने वाला।
ਉਹ ਗੰਨ ਦਾ ਉਹ ਡੱਬਾ ਹੈਗਾ।
हाँ जी।
ਆਹ ਡੱਬਾ ਲੈਣਾ?
ਆ
ਕਾਹਦਾ ਡੱਬਾ ਹੈ?
ਇਹ ਭਾਜੀ ਗੰਨਾਂ ਨਿਕਲ ਕੇ ਕਰਦੀ ਹੈ।
अरे पानी कैन भी लूंगा,
ਹੈਂ?
ਆ ਕੈਨੀ
पानी कैन
ਉਹ ਤੂੰ ਰਮਾਲਾਂ ਲੈ ਲੈ, ਜਿਹੜੀ ਗੁਰੂ ਘਰ ਜਾਣੇ ਵਾਲੀ ਚੀਜ਼ ਆ। ਪਿਸਤੌਲਾਂ ਤੂੰ ਜਵਾਕਾਂ ਨੂੰ ਉਹ ਕਰਨਾ ਤਾਂ ਹੋਰ ਕੀ।
का पिस्तौल कौन मांग रहा है? गुरु घर जाने वाला आप जैसे बोल
ਚੱਲ ਕੈਨੀ can can ਲੈ ਲਾ
ਅੱਛਾ, ਆਹ ਕਹਿਣ
रहे हैं ना,
can.
ਕਹਿੰਦਾ, ਠੀਕ ਆ, ਲੈ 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 ਲੈ।
ये ये कौन करेगा? हट्टा कट्टा, ये हट्टा कट्टा लेगा, वो बांध के देना पड़ता है।
ਬੰਦਿਆਂ ਬੰਦਿਆਂ ਵਾਂਗ ਗੱਲ ਕਰ, ਬੰਦਿਆਂ ਵਾਂਗ ਗੱਲ ਕਰ, ਤਰੀਕੇ ਨਾਲ ਗੱਲ
ये हम तो मेरे बस का नहीं है बांध के।
ਕੋਈ ਨਹੀਂ, ਹਾਂ, ਹੌਸਲੇ ਨਾਲ ਬਾਤ ਕਰ ਯਾਰ।
ਕਰ।
वो जो
ਅੱਛਾ, ਕੈਨੀ ਇੱਕ ਛੋਟੀ ਵੱਡੀ ਇੱਕ ਸੌ ਅੱਸੀ ਰੁਪਏ ਹੋ ਗਈਆਂ।
ਦੇ ਦਿਓ ਜੀ, ਦੇ ਦਿਓ ਕੀ
ਤੇ ਆਹ ਲੈਣੇ, ਆਹ ਲੈਣੇ ਆ।
ਦੇ ਦਿਓ, ਦੇ ਦਿਓ ਕੀ ਆ ਵੇਚਣੇ ਆ?
ਇਹ ਲੈਣੇ ਕੱਟੇ ਰੁਮਾਲ?
हाँ थोड़ा बहुत ले लूंगा।
ਥੋੜੇ ਬਹੁਤ ਲੈ ਦੋ।
ਸੌ ਦੇ ਕਰਦੀ ਭਾਜੀ।
ਦੇ ਦਿਓ ਇਹਨੂੰ ਵੀ।
वो दूसरा रुमाल है ना, दूसरा रुमाल पाजी,
ਦੇ ਦਿਓ, ਦੇ ਦਿਓ ਜਿੰਨੇ
ਅੱਛਾ, ਆ ਦੋ ਤਿੰਨ ਕਲਰ ਪਾ ਦੋ ਇਹਨੂੰ।
दो तीन कलर का डिब्बा दे दो।
ਹਾਂ, ਉਹ ਖੱਟੇ ਨਹੀਂ ਕੋਈ
ਮਿਕਸ ਜਿਹਾ ਕਰਕੇ ਦੇ ਦਿਓ ਇੱਕ ਡੱਬਾ ਜੀ।
ਖੱਟੇ ਨਹੀਂ ਬੰਦਾ ਪਿਆ ਨਾ, ਹੋਰ ਅੰਦਰ ਜੋ ਵਾਧੂ ਹੋ ਜਾਂਦੇ ਨਾ।
ਇਹ ਤੇਰੀ ਗੱਲ ਮੈਨੂੰ ਵਧੀਆ ਲੱਗੀ, ਪਰ ਇਹ ਗੱਲ ਤੇ ਖਰਾ ਉਤਰੀ ਹੁਣ, ਠੀਕ ਆ?
ਹੁਣ ਮਿਹਨਤ
आप
ਕੋਈ ਨਹੀਂ, ਤੇਰੀ ਆਹ ਵੀਡੀਓ
ਕਰਨੀ ਆਪਣੀ।
आप एक बात सुन लो पाजी, मेरे कोई भीख मांगने देखेगा आप आप लोग मुझे लेके जेल में भेज दो।
ਪੈ ਗਈ। ਚੱਲ ਇੱਕ ਗੱਲ ਸੁਣ, ਮੇਰੀ ਮੇਰੀ ਬਾਤ ਸੁਣ। ਉਹ ਇੱਧਰ ਗੱਲ ਸੁਣ ਮਾਮਾ। ਹਾਂ,
हाँ मैं आपको वीडियो का सामने बोल रहा हूँ, यही गाल क्या है
ਤੇ ਤੇਰਾ ਪੰਜਾਬੀ ਸਾਥ ਵੀ ਦੇਣਗੇ ਜੇ ਮਿਹਨਤ ਕਰੇਗਾ।
ਤੇ ਸਾਥ ਦਿੱਤਾ ਤੇਰਾ
ਹਾਂ,
आपको सामने।
ਵੇਲਾ ਹੁਣ।
मैं आप वीडियो बनाओ, कुछ भी बनाओ, मैं भीख नहीं मांगूंगा, ये सोच लो।
ਬਸ ਠੀਕ,
आप जैसा बोल रहा है,
ਇਹ ਵਧੀਆ ਗੱਲ ਆ, ਇਹ ਜੇ ਤੁਰਨ ਮਿਹਨਤ ਕਰਨ ਚੰਗੀ ਗੱਲ ਆ।
ਵਧੀਆ ਯਾਰ। ਹੁਣ ਆਵੇ ਰੁਮਾਲ ਤੈਨੂੰ ਲੈ ਤੇ ਆਵੇ ਕਿੱਡੇ ਕਿੱਡੇ ਵਧੀਆ ਰੁਮਾਲ।
ਭਾਜੀ, ਇਹ ਹੋ ਗਿਆ ਨਾ ਪੰਜ ਸੌ ਵੀਹ ਕੈਨੀਆਂ ਪਾ ਕੇ
ਬਸ
ਕਿੰਨਾ ਹੋ ਗਿਆ ਜੀ?
ਪੰਜ ਸੌ ਵੀਹ ਰੁਪਏ।
ਠੀਕ।
ਵਾਧੂ ਸਮਾਨ ਇਹਨਾਂ ਕਾ
आप कौन सा दे रहे? हम बोला कलर वाला भी दे दो एक
ਜੀ।
ਐਸੇ
एक।
ਪਹਿਲਾਂ ਪਹਿਲਾਂ ਸ਼ੁਰੂਆਤ ਕਰ ਲਾ, ਮੁੜ ਕੇ ਦੁਕਾਨ ਦੂਰ ਨਹੀਂ ਵੱਟੀ ਨਾ ਨਾ ਪਾਈ।
अरे बस ये मेरे पैसा का दे रहा है तो आप ऐसा कर रहे थे,
ਬਸ ਕੋ ਪੈ ਨਹੀਂ ਨਾ ਗਏ।
ਤੇਰਾ ਪੈਸਾ ਮਾਮਾ ਕਿਹੜੇ ਤੂੰ ਹਲ ਚਲਾ ਕੇ ਲੈ ਕੇ ਆਇਆ?
अब ले जाओ मत दो, मैं मैं फिर अब मैं लेके दूंगा।
ਤੇਰੇ ਪੈਸੇ ਦਾ ਦੇ ਰਹੇ ਆ। ਕਿਹੜੇ ਤੇਰੇ ਪੈਸੇ ਦਾ ਲੈ ਰਹੇ ਆ?
ये मैं बोल रहा कलर वाला दे दो।
ਉਹ ਕਿੱਥੋਂ ਲੈ ਕੇ ਆਇਆ ਪੈਸੇ ਤੂੰ? ਸੰਗਤ ਦੇ ਪੈਸੇ ਨੇ, ਮੇਰੇ ਪੈਸੇ ਦਾ ਦੇ ਰਿਹਾ ਕਹਿੰਦਾ, ਦੇਖ ਲੈ।
मैं घर ये आया चार पांच दिन घर से दो हजार रुपया
ਇੱਕ ਕਰੀ ਲੈ
ਸਾਰਾ
लेके आया।
ਦੋ ਘਰ ਸੇ।
ਘਰ ਤੇ ਕੀ ਕੀ ਬਿਜ਼ਨਸ ਆ ਤੇਰਾ ਘਰੇ?
हाँ
ਇੱਕ ਮਿੰਟ, ਕੀ ਬਿਜ਼ਨਸ ਆ ਘਰੇ ਤੇਰਾ?
हाँ
ਕੀ ਬਿਜ਼ਨਸ ਆ ਘਰੇ ਤੇਰਾ?
ਉਹ ਚਲੋ ਕੋਈ ਨਹੀਂ, ਕੋਈ ਨਹੀਂ।
ਕਮਾਈ ਕਿੱਥੋਂ ਆਉਂਦਾ ਘਰ 'ਚ ਤੇਰਾ?
मैं घर से भी दो हजार लेके आया।
ਕੀ ਬਿਜ਼ਨਸ ਕਰਦਾ ਘਰ ਆ? ਘਰ 'ਚ ਕੋਈ ਬਿਜ਼ਨਸ ਹੋਊਗਾ, ਦੱਸ ਤਾਂ ਸੀ।
ਚੱਲ ਹਾਂ, ਆ ਵੀ ਰੱਖ।
ਐ ਬੇਵਕੂਫ ਬਣਾਈ ਜਾਂਦੇ।
ਇੱਕ ਆ ਵੀ ਪਾਣਾ ਹੀ।
ਮੈਂ ਹੁਣ ਜੇ ਤੇਰਾ ਰਿਗਾਰਡ ਕਰਦਾ, ਇਹਨੂੰ ਉਹ ਕਰੀ ਜਾਂਦਾ।
ਇੱਕ ਕਰੀ ਲੈ ਦੇ ਯਾਰ, ਕੌਣ ਨਹੀਂ ਹੁੰਦਾ ਪਾ ਦੇ ਆ।
ਆ ਠੀਕ ਹੈ ਹੁਣ, ਖੁਸ਼ ਹੈ ਹੁਣ?
ਚੱਲ
ਦੇ ਦੋ, ਦੇ ਦੋ।
ਠੀਕ ਹੈ।
ਇੱਕ ਨਾ ਦੇ ਦੋ ਲੈ ਕੇ, ਬਾਅਦ ਚ ਆਪੇ ਕਰੋ ਮਿਹਨਤ।
ਹਾਂ, ਬਾਅਦ ਹੁਣ ਥੋੜਾ ਬਹੁਤਾ ਹੋਊ, ਚੱਲ ਆਪੇ ਕਰਦਾ ਰਹੂ।
ਇਹ ਚਾਲੀ ਦੇ ਪੰਜਾਹ ਘੱਟ ਨਹੀਂ ਵੇਚਣਾ, ਇਹ ਤੈਨੂੰ ਬਾਈ ਰੁਪਏ ਪਾਣਾ ਹੀ।
ਚਾਲੀ ਸੇ ਕਮ ਨਹੀਂ ਵੇਚਣਾ, ਠੀਕ ਹੈ।
ਪੁੱਛ ਲੈ ਇੱਕ ਵਾਰ ਰੇਟ ਰੂਟ, ਕਿਹੜੇ ਰੇਟ ਵੇਚਣਾ, ਠੀਕ ਆ?
ਰੇਟ ਰੂਟ ਪੁੱਛ ਲਾ।
ਸਾਡੇ ਵੱਲੋਂ ਤਾਂ ਸਾਨੂੰ ਤਾਂ ਸਾਡੇ ਬਜ਼ੁਰਗ ਨੇ, ਅਸੀਂ ਤਾਂ ਕਹਿੰਦੇ ਸਾਰੇ ਇਹਨਾਂ ਦੀ ਸੇਲ ਹੋਵੇ, ਪਰ ਸਾਨੂੰ ਇਹ ਵੀ ਆ ਨਾ ਤੂੰ ਨਾ ਪੈਸੇ ਖਰਾਬ ਕਰੀ ਬਾਅਦ ਚ।
ਗੱਲ ਪੈਸੇ ਦੀ ਨਹੀਂ ਆ, ਗੱਲ ਪੈ
ਮੈਨੂੰ ਕੋਈ ਲਾਲਚ ਹੁੰਦਾ ਪੈਸੇ ਵੱਟਣ ਦਾ, ਮੈਂ ਤੇ ਕਹਿੰਦਾ ਥੋੜੇ ਬੰਦਾ ਚਾਲੂ ਕਰੇ।
ਹਾਂ, ਇਹ ਹੁੰਦਾ ਸਬਰ, ਦੇਖ ਸਬਰ। ਨਹੀਂ ਕਹਿਣ ਨੂੰ ਤੈਨੂੰ ਕਹਿ ਦਿੰਦੇ ਭਾਈ ਦੋ ਹਜ਼ਾਰ ਦਾ ਲੈ ਲੈ, ਸ਼ੁਰੂ ਕਰ ਲੈ, ਇਹ ਸਬਰ ਹੁੰਦਾ।
ਦੋ ਲੈ। ਸਬਰ ਆ ਹੁਣ।
ਇਹ ਜਿਨ੍ਹਾਂ ਨੂੰ ਤੁਸੀਂ ਕੌਮ ਨੂੰ ਬਦਨਾਮ ਕਰ ਰਹੇ ਹੋ ਨਾ, ਇਹ ਕੌਮ ਦਾ ਸਬਰ ਆ ਇਹ।
ਚੱਲ ਇਸ ਤਰ੍ਹਾਂ ਕੰਮ ਚਾਲੂ ਕਰ, ਆਪੇ ਤਰੱਕੀ
ਹਾਂ,
ਆ ਪੁੱਛ ਲੈ ਕਿ ਆ ਕਿੰਨੇ ਕਿੰਨੇ ਦਾ ਅੰਕਲ ਇਹਨੇ।
ਇਹ ਤੂੰ ਵੇਚਣਾ, ਗਾਹਕ ਚਾਲੀ ਮੰਗਣੇ ਆ, ਤੈਨੂੰ ਪੈਣਾ ਹੀ ਸਾਢੇ ਬਾਈ ਰੁਪਏ ਘਰ, ਬਾਈ ਦਾ ਲਾ ਕੇ ਚੱਲ ਤੂੰ।
ਹਾਂ ਭਾਈ, ਤੂੰ ਚਾਲੀ ਸੇ ਚਾਲੀ ਚਾਲੀ ਮੰਨ, ਚਾਲੀ ਤੀ।
ਚਾਲੀ ਤੀਹ ਤੱਕ ਤੇਈ ਜੀ ਆਹ ਤੈਨੂੰ ਪੈਣੇ ਦਸ ਰੁਪਏ ਆ, ਵੀਹ ਤੀਹ ਦਾ ਵੇਚੀ ਜੀ।
ਹਾਂ,
ਕੋਈ ਮਾਤੜ ਬੰਦਾ ਹੋਊਗਾ ਨਾ, ਗਰੀਬ ਮੱਥਾ ਟੇਕਣ ਜਾ ਰਿਹਾ, ਐਦਾਂ ਵੀ ਦੇਣੀ ਕੋਈ ਨਹੀਂ, ਅਸੀਂ ਤੈਨੂੰ ਉਹਦੀ ਮ- ਦੇ ਦਿਆ ਕਰਾਂਗੇ। ਸਾਨੂੰ ਦੱਸ ਦਿਆ ਕਰੀ ਵੀ ਇੰਨੇ ਮੇਰੇ ਤੋਂ ਰੁਮਾਲ ਲੈ ਗਿਆ ਕੋਈ, ਠੀਕ ਆ? ਵੀਡੀਓ ਬਣਾ ਕੇ।
ਵੀਰ ਕਹਿੰਦੀ ਫੜੀ ਛੋਟੇ ਵੱਡਾ ਬੈਡ ਉੱਥੋਂ ਬਾਹਰੋਂ ਉਹ ਲੈ ਆਈ ਕਿ ਸੰਜੇ ਕੇ ਆਈ ਆ।
ਕਿੰਨੇ ਹੋ ਗਏ ਬਾਪੂ ਜੀ?
ਕਹਿੰਦੀ ਫੜ ਕੇ ਲਿਆ ਇੱਕ ਹਜ਼ਾਰ ਵੀਹ ਰੁਪਏ ਦੀ। ਛੋਟੀ ਵੱਡੀ ਦੋਵੇਂ ਲੈ ਆ।
ਸਮਾਨ ਵੇਲਾ ਹੁਣ ਤੈਨੂੰ ਅਸੀਂ ਕਿੰਨਾ ਪਵਾਤਾ ਈ। ਤੇ ਹੁਣ ਇਹ ਮਿਹਨਤ
ਤੇਰੀ ਜਿਹੜੀ ਐਟਮ ਵਿਕੀ ਇੱਥੋਂ ਪਾਈ ਅਸੀਂ ਨਾ ਨਹੀਂ ਕਰਦੇ ਕਿਸੇ ਦੀ।
ਆਪਣੇ ਰੱਖੀ ਜਾਈ, ਅਹ ਹੋਰ ਲੈ ਲਿਆ ਕਰੀ ਸਮਾਨ।
ਹੁਣ ਇਧਰ ਜਬ ਜਬ ਖਤਮ ਹੋ ਜਾ ਕਰੇਗਾ, ਇਧਰ ਸੇ ਲੈ ਜਾ ਕਰਨਾ,
ਫਿਰ ਤਾਂ ਹੱਸਦਾ ਵੀ ਤੇਰਾ ਚੱਲੂਗਾ ਜੇ ਤੇਰੀ ਮਾਰਕੀਟ ਬਣ ਗਈ ਤਾਂ।
ਹਾਂ,
ਉਧਾਰ ਵੀ ਲੈ ਜਾ ਕਰਨਾ ਬਾਪੂ ਸੇ, ਠੀਕ ਹੈ।
ਹਲੋ,
ਇੱਕ ਛੋਟੀ ਇੱਕ ਵੱਡੀ।
क्यों इधर इधर कौन
ਆ ਫੜ ਯਾਰ ਵੀਰ।
ਆ ਸਾਰੇ ਦੇ ਹੋ ਗਏ ਨਾ ਜੀ ਇੱਕ ਹਜ਼ਾਰ ਵੀ?
ਨਹੀਂ ਦੇ।
ਹਾਂਜੀ ਹਾਂਜੀ, ਆ ਫੜ ਵੀਰ।
ਠੀਕ ਆ।
ਚੱਲ ਇਹਨੂੰ ਉਹ ਤੇ ਰੱਖ ਦੇ ਸਮਾਨ ਉੱਥੇ।
ਆ ਲੈ, ਆ ਵੀ ਰੱਖ ਲੈ ਤੂੰ ਖੁੱਲੇ ਥੋੜੇ ਜਿਹੇ, ਠੀਕ ਆ?
ਸੱਤਰ ਰੁਪਏ ਗਈ ਆ।
ਮੋੜਨੇ ਮੋੜਨੇ ਬੰਦੇ, ਠੀਕ ਹੈ ਜੀ। ਡੇਢ ਸੌ ਰੁਪਿਆ ਦਿੱਤਾ ਇਹਨੂੰ।
ਹਾਂ, ਬਸ ਬਸ, ਚੰਗਾ ਕੀਤਾ ਹੈ।
ਇੱਕ ਮਿੰਟ, ਵੀਹ ਵੀ ਚਾਲੀ, ਪੰਜਾਹ, ਸੱਠ, ਇੱਕ ਸੌ ਸੱਠ ਰੁਪਏ ਦਿੱਤੇ, ਠੀਕ ਹੈ ਜੀ। ਇਹ ਇਹਨੇ ਇਹਦੇ ਸਿਰਫ ਵਿਸ਼ਵਾਸ ਤੇ ਵੀ ਇਹਨੇ ਵਾਅਦਾ ਕੀਤਾ ਹੈਗਾ ਵੀ ਮੈਂ ਮਿਹਨਤ ਕਰੂੰਗਾ, ਵੀ ਚੱਲ ਕੇ ਇਹਨੂੰ ਕਹਿੰਦੇ
ਹੁਣ ਵੇਲਾ ਇਹਨੇ ਵਾਅਦਾ ਕੀਤਾ ਖਰਾ ਉਤਰ। ਉਹ ਤੂੰ
हो जो सिक्का वाला दे दो
ਖੁੱਲੇ ਮੋੜਨੇ ਨੇ, ਉਹ ਕਰਨੇ।
ਤੂੰ ਵੀ ਨਾ ਮੰਗੀ, ਠੀਕ ਆ?
दस,
ਤੂੰ ਵੀ ਨਹੀਂ ਭੀਖ ਮੰਗਣੀ।
सिक्का वाला
ਹਾਂ,
ਦੇਤਾ
दस बीस रुपया।
ਉਹ ਸਹੀ ਬੰਦਾ ਨਾ।
ਨਾ ਤੈਨੂੰ ਜਿਹੜਾ ਦੇਣਾ ਸੀ ਬਸ।
नहीं, सिक्का सिक्का दस बीस रुपया दे दो, ये बोल रहा है।
ਮੇਰਾ ਲਿਖ ਲਓ ਜੀ, ਪਚਾਸੀ ਪੰਜ ਸੌ ਅਠਾਸੀ
ਪਚਾਸੀ ਪੰਜ ਸੌ ਅੱਸੀ
ਅਠਾਸੀ
ਹਾਂ,
ਛੱਤੀ ਸੱਤ ਛੱਤੀ।
ਛੱਤੀ ਸੱਤ ਛੱਤੀ।
ਇਹ WhatsApp ਤੇ ਲੱਗਦਾ ਕਿਉਂਕਿ ਨਿਊਜ਼ ਬਣ ਰਹੀ ਹੁੰਦੀ ਹੈ ਨਾ, ਫਿਰ ਉਸ ਟਾਈਮ ਬੰਦ ਹੁੰਦਾ।
ਕੀ ਕੀ ਨਾ ਆਪਣਾ?
ਕੁਲਵਿੰਦਰ ਸਿੰਘ ਜੀ।
ਚੱਲ ਠੀਕ ਆ, ਉਹਦੇ ਲੈ ਕੇ ਬੈਗ ਆ ਫੜ ਯਾਰ, ਉਹਦਾ ਰਖਾ ਦੇ ਸਮਾਨ ਉੱਥੇ।
ਕੋਈ ਕੰਪਲੇਂਟ ਲੱਗੇ ਤੁਹਾਨੂੰ ਕਦੇ ਵੀ, ਮਾੜਾ ਜਿਹਾ ਮੈਸੇਜ ਪਾ ਦਿਓ ਬਸ, ਪਰ ਅਸੀਂ ਜਾਣੀਏ ਸਾਡਾ ਕੰਮ ਜਾਣੇ।
ਕੋਈ ਗੱਲ ਨੀ। ਅੱਛਾ ਦੱਸ ਸੱਤਰ ਰੁਪਏ।
ਚੱਲ ਵਧੀਆ, ਪ੍ਰਮਾਤਮਾ ਤੈਨੂੰ ਤਰੱਕੀ ਦੇਵੇ। ਬਾ ਹੁਣ ਆਪਣੇ
मैं भी यही देखूंगा, यहाँ जो परमानेंट रहता है आके रूम लेके इन लोग भीख मांग रहा है, इस लोग को भी उठाओ।
ਸਾਰਿਆਂ ਨੂੰ ਅਸੀਂ ਇਹੀ ਕਰ ਰਹੇ ਹਾਂ, ਜਿਹੜਾ ਕੋਈ
ਉਹ ਦੱਸ, ਤੂੰ ਦੱਸ ਨਾ, ਉਹ ਵੀ ਦੱਸ,
कौन
ਮੰਗਦਾ ਤੈਨੂੰ ਦਿਖਦਾ ਦੱਸ।
ਉਹ ਵੀ ਦੱਸ, ਜੇ ਕੋਈ ਹੋਰ ਮੰਗਦਾ ਨਾ ਉਹ ਵੀ ਬਤਾਓ।
ਹਾਂ, ਹੋਰ ਮੰਗਦਾ ਤਾਂ ਬਹੁਤ ਆ ਅੱਗੇ ਹੁਣੇ ਦੋ ਤਿੰਨ।
ये अभी तो भाग गया आप हमारा देख के।
ਕੋਈ ਨਹੀਂ, ਇੱਥੇ ਹੀ ਆ ਅਸੀਂ, ਕੱਲ ਨੂੰ ਫੇਰ ਆ ਜਾਂਗੇ, ਪਰਸੋਂ ਨੂੰ ਆ ਜਾਂਗੇ।
ਇਹ ਪੂਰਾ ਦਿਨ ਯਹੀ ਹੈ।
ਕਿੰਨੇ ਕੁ ਦਿਨ ਭੱਜੀ ਜਾਣਗੇ?
ਹਾਂ,
कौन?
ਕਿੰਨੇ ਕੁ ਦਿਨ ਭੱਜ ਲੈਣਗੇ ਜਿਹੜੇ ਭੱਜ ਗਏ? ਇੱਕ ਦਿਨ ਭੱਜ ਲੈਣਗੇ, ਦੋ ਦਿਨ ਭੱਜ ਲੈਣਗੇ।
हम तो यहाँ देखो आया, मैं ये देख रहा है सब क्या कर रहा है पता, भीख मांग के सब टीका लगा रहा है।
ਅਸੀਂ ਤਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਤੁਰੇ ਹੋਏ ਆ।
हम तो ये नशा का कोई काम नहीं करते।
ਉਹ ਕੋਈ
ਕੋਈ ਨਹੀਂ, ਕੋਈ ਨਹੀਂ, ਸਾਰੇ ਕਰਦੇ।
अभी पकड़ के दूं, या देखो ये ब्रिज का नीचे देखो अभी सो रहा है सब।
ਜਦੋਂ ਜਦੋਂ ਸਿੰਘ ਅਰਦਾਸ ਕਰਕੇ ਤੁਰ ਪੈਂਦੇ ਨੇ ਨਾ, ਫਿਰ ਕੰਮ ਫਤਿਹ ਕਰਕੇ ਹਟੀਦਾ, ਚਾਹੇ ਮਹੀਨਾ ਲੱਗ ਜਾਵੇ, ਛੇ ਮਹੀਨੇ ਲੱਗ ਜਾਣ, ਸਾਲ ਲੱਗ ਜਾਣ, ਕੰਮ ਪੂਰੀ ਸਫਾਈ ਕਰਕੇ ਹੀ ਹਟਾਂਗੇ ਹੁਣ ਜਿਹੜਾ ਤੁਸੀਂ ਗੰਦ ਪਾਇਆ ਵਾ ਗੁਰੂ ਘਰਾਂ 'ਚ। ਸੋ ਸੰਗਤ ਜੀ, ਇਸ ਮੌਕੇ ਤਾਂ ਇਹ ਬੰਦੇ ਨੂੰ ਸਮਾਨ ਦਵਾ ਦਿੱਤਾ ਇੱਕ ਹਜ਼ਾਰ ਵੀਹ ਰੁਪਏ ਦਾ ਤੇ ਕੁਛ ਕੁ ਮਾਇਆ ਵੀ ਦੇ ਦਿੱਤੀ ਉਹਨੂੰ ਕਿ ਖੁੱਲੇ ਖਾਲੇ ਪੈਸੇ ਮੋੜਨੇ ਪੈਂਦੇ ਗਾਹਕ ਨੂੰ। ਬਾਕੀ ਮਾਇਆ ਗੋਲਕ ਦੇ ਵਿੱਚ ਦੇਖਦੇ ਆ ਕਿੱਥੇ ਜਗ੍ਹਾ ਮਿਲਦੀ, ਉੱਥੇ ਪਾ ਦਿੰਦੇ ਆ ਜੀ।
ਜਿਹੜੇ ਬਾਹਰ ਆਉਂਦੇ ਤਾਂ ਕਰਕੇ ਐਵੇਂ ਜਾਣ ਕੇ ਉਹਨਾਂ ਵੱਲੋਂ ਐਵੇਂ ਉਹ ਤੇ ਆਪ ਲੱਗੇ ਆ ਤਾਂ ਕਰਕੇ ਉਹਨਾਂ ਵੱਲੋਂ ਕਹਿੰਦੇ, ਉਹਨਾਂ ਨੂੰ ਥੋੜਾ ਕਹਿ ਸਕਦੇ।
ਉਹਨਾਂ ਦਾ ਕਹਿੰਦਾ ਹੁਣ ਹੈਗੀ ਆ ਗੋਲਕ ਇੱਧਰ ਅੰਦਰ ਹਨਾ ਪਿੰਗਲਵਾੜੇ ਦੀ, ਦੇਖ ਆਈਏ ਜਾ।
ਗੋਲਕ ਇੱਧਰ ਇਹਦੇ ਚ ਵੀ ਹੈਗੀ, ਗੁਰਦੁਆਰੇ ਚ ਵੀ। ਆਹੋ, ਸਾਰਾ ਗੜੀ ਜੀ ਅੰਦਰ ਵੀ ਹੈਗੀ ਭਾਜੀ।
ਚਲੋ ਦੇਖ ਸਾਰਾ ਗੜੀ 'ਚ ਉੱਥੇ ਪਾਇਆ ਉਹਨੇ ਮੈਂ। ਸੋ ਸੰਗਤ ਜੀ, ਇਹ ਸਾਰਾ ਗੜੀ ਸਰਾਂ ਜਿਹੜੀ ਇੱਥੇ ਨਹੀਂ ਗੋਲਕ ਮਿਲੀ ਪਿੰਗਲਵਾੜੇ ਦੀ, ਇੱਥੇ ਗੋਲਕ ਤਾਂ ਲੱਗੀ ਹੋਈ ਆ, ਡੋਨੇਸ਼ਨ ਲਿਖਿਆ ਵਾ, ਉਹ ਸ਼ਾਇਦ ਇਹ ਸਰਾਂ ਵਾਸਤੇ ਆ, ਉਹਦੇ ਕਰਕੇ ਫਿਰ ਅਸੀਂ ਨਹੀਂ ਪਾਈ ਕਿਉਂਕਿ ਹੁਣ ਸਾਨੂੰ ਕਨਫਰਮ ਨਹੀਂ ਸੀਗਾ ਵੀ ਗੁਰੂ ਘਰ ਦੀ ਗੋਲਕ ਆ ਕਿ ਇੱਥੇ ਸਰਾਂ ਵਾਸਤੇ ਲੱਗੀ ਹੋਈ ਆ, ਸਿਰਫ ਉੱਤੇ ਡੋਨੇਸ਼ਨ ਬਾਕਸ ਲਿਖਿਆ ਹੋਇਆ ਸੀਗਾ। ਸੋ ਜੋੜਾ ਘਰ ਕੋਲ ਦੱਸਿਆ ਵੀ ਉੱਥੇ ਹੈਗੀ ਆ ਤੇ ਉੱਥੇ ਜਾ ਕੇ ਮਾਇਆ ਪਾਉਂਦੇ ਆ ਜੀ। ਬਾਕੀ ਇਹ ਅਸੀਂ ਨਾ ਅਸਲ 'ਚ ਉਹਨਾਂ ਦੀ ਕਰੀ ਦੀ ਆ ਕਲੈਕਸ਼ਨ, ਫਿਰ ਉਹ ਸਾਨੂੰ ਵੀ ਥੋੜ੍ਹਾ ਚਾਹੀਦਾ ਹੁੰਦਾ ਵੀ ਕਿ ਇੰਨੇ ਜਮ੍ਹਾਂ ਕਰਾ ਤੇ ਅਸੀਂ ਦੇਖ ਲੈਂਦੇ ਹਾਂ, ਗਿਣ ਲੈਂਦੇ ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਕਿੰਨੇ ਜੇ?
ਤੁਹਾਡੀ ਵੀਡੀਓ ਵੇਖੀ ਆ ਵਾਧੂ ਮੈਂ।
ਇੱਕ ਨੂੰ ਤਾਂ ਲਾਇਆ ਜਾਂਦਾ, ਇੱਕ ਕਹਿੰਦਾ ਮੈਂ ਮਿਹਨਤ ਕਰਿਆ ਕਰੂੰ, ਫਿਰ ਵਿੱਚੋਂ ਉਹਨੂੰ ਇੱਕ ਹਜ਼ਾਰ ਵੀਹ ਦਾ ਸਮਾਨ ਦਵਾਤਾ, ਡੇਢ ਸੌ ਹੁੰਦੇ ਜਾਂਦਾ ਉਹਨੂੰ
ਤੁਹਾਨੂੰ ਯਾਦ ਆ ਤੁਸੀਂ ਉਹਦੇ ਬਾਬਾ ਫਤਿਹਗੜ੍ਹ ਸਾਹਿਬ ਸਾਡੀ ਗੋਲ 'ਚ ਪੈਸੇ ਪਾਏ, ਪੈਸੇ ਪਾਏ ਸਾਡੀ ਗੋਲ 'ਚ ਮੈਂ
ਪੰਜਾਹ ਹਜ਼ਾਰ ਹੈ ਜੀ। ਹਾਂ, ਤੁਹਾਡੇ ਵਾਲੀ 'ਚ ਉੱਥੇ ਪਾਏ ਦੇ ਨਹੀਂ।
ਮੈਂ ਤੁਹਾਡੀ ਵੀਡੀਓ ਵੇਖਿਆ ਤੁਹਾਡੀਆਂ ਵਾਧੂ, ਬੜਾ ਸੋਹਣਾ ਕੰਮ ਕਰ ਰਹੇ ਤੁਸੀਂ।
ਧੰਨਵਾਦ ਜੀ, ਧੰਨਵਾਦ। ਇਹ ਵੀ ਝਟਕਾ ਸੀ ਤਾਂ ਨਹੀਂ, ਪਹਿਲਾਂ ਅਸੀਂ ਊਂ ਵਾਰਨਿੰਗ ਦੇ ਦਿੰਦੇ ਸੀ, ਅਸੀਂ ਪਿੱਠ ਘੁਮਾਉਂਦੇ ਸੀ, ਮਗਰ ਫੇਰ ਬਹਿ ਜਾਂਦੇ ਸੀ ਉਹ।
ਅੱਛਾ ਅੱਛਾ, ਇਹ ਵੀਰ ਜੀ ਉਹ ਜਿਹੜੇ, ਹਾਂ ਹਾਂ, ਲੱਗੀ ਆ।
ਅੱਲਾ, ਮੈਂ ਵੀਡੀਓ ਤੋਂ ਬਾਅਦ ਨਹੀਂ, ਮੈਂ ਬਾਅਦ ਚੋਂ ਪਛਾਣ ਲਿਆ ਤੁਹਾਨੂੰ।
ਮੈਂ ਬਹੁਤ ਮੈਂ ਵੀ ਬਹੁਤ ਸ਼ੇਅਰ ਕੀਤੀਆਂ ਵੀਡੀਓ।
ਹੁਣ ਹੁਣ ਉਹ ਡਰਦੇ ਨੇ, ਹੁਣ ਉਹਨਾਂ ਨੂੰ ਪਤਾ ਵੀ ਸਾਡੀ ਮਿਹਨਤ ਚਲੀ ਜਾਣੀ ਹੈ, ਬੈਠਣ ਦਾ ਕੋਈ ਫਾਇਦਾ ਨਹੀਂ।
ਅੱਛਾ ਅੱਛਾ,
ਤੇ ਹੁਣ ਕਿੱਥੋਂ ਤੁਸੀਂ ਆਏ ਆ? ਗੱਫੇ ਕਿੱਥੋਂ ਲਿਆਏ ਜੋ?
ਆ ਉਰੇ ਜੀ ਸ਼ੁਰੂ ਤੋਂ ਹੀ ਅਸੀਂ ਤਾਂ ਭੱਜ ਗਏ, ਸਾਡੇ ਬੰਦਿਆਂ ਨੇ ਦੱਸਿਆ, ਕਹਿੰਦੇ ਕਈ ਤਾਂ ਭੱਜ ਗਏ ਵੀ ਜਦ ਤੱਕ ਇੱਕ ਦੋ ਫੜੇ ਅਸੀਂ, ਬਾਕੀ ਭੱਜ ਗਏ ਜਾਨੂੰ।
ਭੱਜ ਗਿਆ? ਅੱਛਾ,
ਪਰ ਹੁਣ ਲੱਗਾਂਗੇ, ਹੁਣ ਇੱਧਰ ਨੂੰ ਹੀ ਆ ਜੀ।
ਫਤਿਹਗੜ੍ਹ ਸਾਹਿਬ ਬੜੀ ਕਿਰਪਾ ਕੀਤੀ ਬਾਬਾ ਜੀ ਨੇ।
ਹਾਂ ਹਾਂ, ਮੈਂ ਵੇ ਬਹੁਤ ਸ਼ੇਅਰ ਕੀਤੀ ਹੈ ਵੀਡੀਓ ਇਹਨਾਂ ਦੀਆਂ।
ਸਾਡੀ ਗੋਲੇ ਤੁਸੀਂ ਪਾਉਂਦੇ ਰਹੇ ਪੈਸੇ, ਮੈਂ ਮੈਂ ਤੁਹਾਡੀ ਵੇਖਦਾ ਰਿਹਾ।
ਹਾਂਜੀ ਹਾਂਜੀ, ਫਤਿਹਗੜ੍ਹ ਸਾਹਿਬ ਇੱਕ ਦਿਨ ਅਸੀਂ ਇੱਕ ਘੰਟਾ ਪਾਏ ਨਹੀਂ, ਪੰਜਾਹ ਮਿੰਟ,
ਹਾਂਜੀ ਹਾਂਜੀ, ਚੰਗੀ ਸੇਵਾ ਬਹੁਤ ਤੁਹਾਡੀ
ਅੱਛਾ ਜੀ।
ਪੰਜ ਸੌ ਦੇ ਦੋ ਸੌ ਦੇ।
ਵਧੀਆ।
ਉਹ ਬਾਬਾ ਜੀ ਕਹਿੰਦੇ ਇੰਨੇ ਤਾਂ ਸਾਲ ਚ ਨਹੀਂ ਪਏ, ਕਹਿੰਦੇ ਤਾਂ ਗੋਲ ਕੇ।
ਮੈਂ ਕਰਦੇ ਟੋਕਰੀ ਪਾਏ ਤੁਸੀਂ।
ਹਾਂ, ਅੱਗੇ ਨਾ
ਆਹ ਦੇਖਿਓ ਜੀ,
ਹਾਂਜੀ ਹਾਂਜੀ,
ਆਹ ਤਾਂ ਵੈਸੇ ਹੀ ਉਹ ਚ ਗੋਲਕ ਦੇ ਬਾਰੇ ਪਤਾ ਨਹੀਂ ਕਾਹਦਾ ਨੋਟ ਆ ਇਹ।
ਇਹ ਫੋਨ ਦਾ ਮੇਰੇ ਇਹ ਪਾ ਦਿਓ ਵੀਰ ਜੀ ਗੋਲਕ ਚ ਤੁਸੀਂ।
ਗੋਲਕ ਜੇ ਪਾ, ਆਹ ਗੋਲਕ ਚ ਪਾ,
ਆਹ ਵੀ ਪਾ ਦਿਓ। ਹਾਂ, ਆ ਭਾਣ ਭੂਣ ਵੀ ਪਾ ਦਿਓ ਗੋਲ ਚ ਭਾਵੇਂ, ਆ ਵੀ ਛੋਟੇ ਪਾ ਦਿਓ।
ਆਹ ਭਾਣ, ਆ ਵੀ ਭਾਣ ਜੋ ਚ ਪਾ ਦਈਏ।
ਵੱਡੇ
ਪੰਜ ਸੌ ਦੇ ਛੇ।
ਵੱਡੇ ਵੱਡੇ ਨੋਟ ਰੱਖ ਲਓ, ਬਾਕੀ ਉਹ ਗੋਲ ਚ ਪਾ ਦਿਓ।
ਬਸ ਠੀਕ ਆ, ਉਹ ਚ
ਆ ਛੋਟੇ ਉਧਰ ਪਾ ਦਿਓ ਹਰੇ।
ਹਾਂ, ਕਿੰਨੇ ਆ?
ਠੀਕ ਹੈ।
ਇਹ ਛੇ ਛੇ ਪੰਜ ਤੀਹ ਦੋ ਚਾਰ,
ਆਹ ਵੀਡੀਓ ਬਣਾ ਲੈ ਨਾਲੇ ਪਾ ਦੇ। ਚੱਲ ਮੈਂ ਪਾ ਦਿੰਦਾ ਤੈਨੂੰ ਵੀਡੀਓ।
ਮੈਂ ਬਾਹਰ ਪਛਾਣ ਲਿਆ ਤੁਹਾਨੂੰ।
ਹਾਂ,
ਪੰਜ ਛੇ ਸੱਤ ਅੱਠ
ਤਿੰਨ ਤਿੰਨ ਹਜ਼ਾਰ ਆ ਉਹ।
ਨੌ ਨੌ ਸੌ ਉਹ 'ਚ ਪਾ ਦਈਏ।
ਆਹ ਛੋਟੇ ਚ ਪਾ ਦਿਓ। ਇਹ ਇਹ ਹਜ਼ਾਰ ਪੂਰਾ ਕਰ ਲਓ ਨਾ।
ਹੈਂ, ਕਿੰਨੇ ਆ? ਨੌ ਸੌ ਹੋਏ। ਹਜ਼ਾਰ ਪੂਰਾ ਕਰਨਾ?
ਹਾਂ,
ਦੋ ਚਾਰ, ਉਹ ਦਸਾਂ ਦਸਾਂ ਦੇ ਵੇਖ ਲਾ। ਸੱਤ ਅੱਠ
ਨੌ
ਪਾ
ਨੌ, ਇਹ ਸੌ ਕੱਢ ਲਓ ਇਹ ਚੋਂ।
ਆ ਬਰੋ ਚਾਲੀ ਪੰਜਾਹ
ਆਹੋ, ਹਾਂ,
ਤੇ ਸੱਠ ਸੱਤਰ, ਅੱਸੀ, ਨੱਬੇ।
ਕਿੰਨੇ ਹੋ? ਮਾਰ ਲਿਓ ਹੱਥ ਫੇਰ, ਹੱਥ ਮਾਰ ਲਓ ਵੀਰ ਜੀ।
ਹਾਂ,
ਆਪਣਾ ਕੋਈ ਆਈਡੀ ਪ੍ਰੂਫ ਦੇ ਦਿਓ ਜੀ ਆਪਣਾ।
ਮੇਰਾ ਸਾਨੂੰ ਕਈ ਦਿਨਾਂ ਦੇ ਆ ਰਹੇ ਸੀ, ਅਸੀਂ ਸ਼ਹੀਦੀ ਦਿਹਾੜਿਆਂ
ਮੰਗਣ ਵਾਲੇ ਬਹੁਤ ਤੰਗ ਕਰਦੇ, ਹਿਮਾਚਲ ਚੋਂ ਆਏ ਸੀ।
ਹਾਂਜੀ, ਉਧਰ ਲੱਗੀ ਹੋਣੀ ਤੁਹਾਡੇ
ਕਰਕੇ ਉਹ ਸੀਗੇ।
ਹਾਂਜੀ,
ਬਹੁਤ, ਉਧਰ ਵੀ ਬਹੁਤ ਜ਼ਿਆਦਾ ਸੀ।
ਹਾਂ, ਉਧਰ ਹੀ ਬਹੁਤ ਜ਼ਿਆਦਾ ਤੇ ਕੱਲ੍ਹ ਜੀ।
ਬਹੁਤ ਨੇ ਉਧਰ ਤਾਂ ਠੇਕੇ ਹੋਏ ਸੀਗੇ ਜੀ।
ਹਾਂਜੀ, ਹਾਂ
ਫਤਿਹਗੜ੍ਹ ਸਾਹਿਬ ਦਾ ਠੇਕਾ ਚੱਕਿਆ ਸੀ ਯੂਪੀ ਦੇ ਬੰਦੇ ਨੇ, ਚਮਕੌਰ ਸਾਹਿਬ ਦਾ ਚੱਕਿਆ ਸੀ ਚੰਡੀਗੜ੍ਹ ਦੇ ਬੰਦੇ ਨੇ, ਦੇਖ ਲਓ।
ਹਾਂ, ਮੈਂ ਵੇਖਿਆ, ਤੁਸੀਂ ਵੇਖਿਆ। ਹਾਂਜੀ ਹਾਂਜੀ ਹਾਂਜੀ, ਮੈਂ ਵੀਡੀਓ ਵੇਖੀ ਤੁਹਾਡੀ ਆ, ਉਹ ਆਏ ਜਿਹੜੇ।
ਜਿਹੜੇ ਹਾਂਜੀ
ਮੋਬਾਈਲ ਨੰਬਰ ਵੀਰ ਜੀ
ਮੋਬਾਈਲ ਨੰਬਰ ਬਾਬਾ ਜੀ ਸਾਡੇ ਕਾ ਕੱਚੀ ਲੈ ਲਿਆ।
ਚਾਰ ਹਜ਼ਾਰ ਰੁਪਈਆ ਨਗਦ ਜਮ੍ਹਾਂ ਕਰਾ ਤਾ ਜੀ, ਬਾਕੀ ਜਿਹੜੇ ਖੁੱਲੇ ਪੈਸੇ ਸੀਗੇ ਉਹ ਗੋਲਕ 'ਚ ਪਾ ਦਿੱਤੇ ਤੇ
ਹਾਂ
ਹਾਂਜੀ ਹਾਂਜੀ
ਅੱਗੇ ਤੋਂ ਵਾਰਨਿੰਗ ਦੇਤੀ। ਤੇ ਇੱਕ ਸਿੰਘ ਜਿਹੜਾ ਉਹ ਭਿਖਾਰੀ ਸੀਗਾ, ਉਹਨੇ ਵਾਅਦਾ ਕੀਤਾ ਵੀ ਮੈਂ ਮਿਹਨਤ ਕਰੂੰਗਾ, ਉਹਨੂੰ ਅਹ, ਗਿਆ ਇੱਕ ਹਜ਼ਾਰ ਵੀਹ ਰੁਪਏ ਦਾ ਸਮਾਨ ਦਵਾਤਾ, ਇੱਕ ਸੌ ਸੱਠ ਰੁਪਏ ਨਗਦ ਦੇਤੇ ਜੀ।
ਹਾਂ।
ਧੰਨਵਾਦ ਜੀ ਤੇ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਵੀਰ ਜੀ, ਬਹੁਤ ਵਧੀਆ ਤੁਸੀਂ ਕੰਮ ਕਰ ਰਹੇ, ਸਾਨੂੰ ਤੇ ਤੁਹਾਡੀਆਂ ਬਹੁਤ ਵਧੀਆ ਵੀਡੀਓ ਲੱਗਦੀਆਂ। ਗੁਰੂ ਰਾਮਦਾਸ ਤੁਹਾਨੂੰ ਚੜ੍ਹਦੀ ਕਲਾ ਕਰੇ।
ਵਾਹਿਗੁਰੂ।
ਹਾਂ, ਬਹੁਤ ਵਧੀਆ ਕੰਮ ਕਰ ਰਹੇ ਤੁਸੀਂ।
ਇਦਾਂ ਹੀ ਤੁਸੀਂ ਮਤਲਬ ਸਿੱਖ ਭਾਈਚਾਰੇ ਨਾਲ ਖੜੋ ਔਰ ਮਤਲਬ ਹਨਾ ਸਾਰਿਆਂ ਨੂੰ ਇੱਕ ਗਾਈਡੈਂਸ ਵੀ ਵਧੀਆ ਮਿਲ ਰਹੀ ਆ ਕਿ ਨਜਾਇਜ਼ ਜਿਹੜੇ ਭਿਖਾਰੀ ਬਣ ਕੇ ਲੁੱਟ ਰਹੇ ਨੇ ਸਰਦਾਰ, ਵੈਸੇ ਹੀ ਜਿਹੜੇ ਭਈਏ ਆ ਨਾ,
ਹਾਂਜੀ,
ਹਾਂ,
ਉਹ ਸਰਦਾਰ ਬਣ ਕੇ ਵੀ ਇਹ ਕੰਮ ਕਰ ਰਹੇ ਆ। ਅਸੀਂ ਵੀ ਬਹੁਤ ਚੌੜ ਫੜੀ ਦੇ ਤੋਂ।
ਉਹੀ ਫੜੇ ਨੇ ਜੀ। ਹਾਂ, ਉਹਦੇ ਕਰਕੇ ਆਪਣੇ ਜਿਹੜੇ ਲੋੜਵੰਦ ਨੇ ਉਹਨਾਂ ਦੀ ਮਦਦ ਰਹਿ ਜਾਂਦੀ ਹੈ ਜੀ।
ਹਾਂ ਹਾਂ, ਬਿਲਕੁਲ ਬਿਲਕੁਲ। ਨਹੀਂ, ਬੜਾ ਵਧੀਆ ਲੱਗਾ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਆ ਫੋਟੋ।